ਵੀ ਬਾਪੂਆਂ ਦੇ ਸਿਰ ਤੇ ਹੀ ਆ।
ਨਹੀਂ, ਬਾਪੂ ਸਿਰ ਤੇ ਹੀ ਆ ਤੇ।
ਜਿੱਦੇ ਆਪਾਂ ਬਾਪੂ ਬਣ ਗਏ ਨਾ ਗਾਂ, ਤੇ ਜੇਬ ਚੋਂ ਨਿਕਲੇ ਪਤਾ ਤਾਂ ਉਦੋਂ ਲੱਗਣਾ।
ਹਾਂਜੀ।
ਹਾਂ, ਉਦੋਂ ਉਦੋਂ ਹਿਸਾਬ ਕਿਤਾਬ ਪਤਾ ਲੱਗਣੇ ਆਪਾਂ ਨੂੰ ਵੀ। ਹਾਂ ਵੀ ਉਦੋਂ ਫਿਰ ਬਾਪੂ ਚੇਤੇ ਆਉਣੇ, ਬਾਪੂ ਯਾਰ ਮੈਂ ਵੀ ਧੱਕਾ ਹੀ ਕਰਦਾ ਰਿਹਾ। ਮੈਂ ਆਪ ਆਪਦੇ ਬਾਪੂ ਨੂੰ ਕਹਿ ਦਿੰਦਾ ਵੀ ਬਾਪੂ ਯਾਰ ਕਮਾਂਡ ਸਾਂਭਣੀ ਬਹੁਤ ਔਖੀ ਏ, ਇਹਨਾਂ ਨੂੰ ਕਿਤੇ।
ਹਾਂਜੀ। ਇਹ ਆ ਮੁੰਡੇ ਦਾ ਟਰੈਕਟਰ ਆ ਆ ਵੀ ਦਾ।
ਆ ਜਾਓ ਵੀਰੇ। ਯਾਰ ਤੂੰ ਲਾਗੇ ਆ, ਦੱਸ ਤੇਰੇ ਟਰੈਕਟਰ ਕੋਲੇ ਆਏ ਅਸੀਂ।
ਇਹ ਤੇ ਲਿਆ ਸੀ ਡੈਡੀ ਨੇ।
ਅੱਛਾ, ਨੌ ਹਜ਼ਾਰ। ਇਹ ਹੁਣ ਤਾਂ ਬੰਦ ਹੋ ਗਿਆ ਨਾ ਵੀਰੇ?
ਹਾਂਜੀ। ਬੰਦ ਬੰਦ ਹੋ ਗਿਆ।
ਇਹਦਾ ਪਤਾ ਕੁਛ ਕਿੰਨੇ ਦਾ ਲਿਆ ਸੀ ਉਦੋਂ, ਕਿੰਨਾ ਮਾਡਲ ਆ?
ਨਹੀਂ, ਇਹ ਆਪਾਂ ਸੈਕਿੰਡ ਹੈਂਡ ਹੀ ਲਿਆ।
ਇਹ ਕਿੰਨੇ ਦਾ ਮਿਲਿਆ ਸੀ ਉਦੋਂ?
ਇਹ ਹੋ ਗਏ ਤਿੰਨ ਕੁ ਸਾਲ, ਤਿੰਨ ਕੁ ਲੱਖ ਦਾ ਲਿਆ ਸੀ ਆਪਾਂ।
ਤਿੰਨ ਸਾਲ, ਤਿੰਨ ਲੱਖ ਦਾ।
ਅੱਠ, ਹਾਂ, ਬਾਰਾਂ ਮਾਡਲ ਲਿਆ।
ਕਿੰਨਾ ਮਾਡਲ ਆ? ਬਾਰਾਂ ਮਾਡਲ।
ਹੂੰ।
ਇਹਦਾ ਕੁਛ ਚੇਂਜ ਕਰਿਆ ਹੋਵੇ ਵੀਰੇ ਕਿ ਨਾਲ ਦਾ ਹੀ?
ਟਾਇਰ ਹੀ ਇਕੱਲੇ ਚੇਂਜ ਕੀਤੇ ਆ,
ਬਾਕੀ ਸਭ ਕੁਝ ਓਰੀਜਨਲ ਆ?
ਬਾਕੀ ਕਰਨਾ ਹੁਣ ਇਹਨੂੰ।
ਛੱਡਿਆ ਹੈ ਨਾ ਇਹਨੂੰ ਵੀ।
ਨਹੀਂ, ਇਹਨੂੰ ਮੈਸੀ ਇਹਨੂੰ ਕਰਨਾ ਸਾਰਾ ਤਿਆਰ।
ਵਾਹਿਗੁਰੂ। ਯਾਰ ਇਹਦੇ ਆ ਆਏ ਪੈਡਲ ਪੁਡਲ ਦੂਸਰੇ ਹਨਾ।
ਹਾਂਜੀ ਹਾਂਜੀ ਹਾਂਜੀ। ਚਲਾਉਣ ਦਾ ਮਜ਼ਾ ਇਹਨੂੰ ਟਰੈਕਟਰ ਨੂੰ, ਇਹਨੂੰ ਕਰਨਾ ਤਿਆਰ ਹੁਣ ਪੂਰਾ।
ਹੂੰ। ਮੈਸੀ ਆਪਣੇ ਡੈਡੀ ਉਹਨਾਂ ਨੂੰ ਬਹੁਤ ਪਸੰਦ ਸੀਗੀ।
ਹਾਂਜੀ।
ਹੁਣ ਆਪਣਾ ਕਰੇਜ਼ ਥੋੜਾ ਜਿਹਾ ਘਟ ਗਿਆ, ਆਪਾਂ ਹਾਲੈਂਡ ਵੱਲ ਆ ਗਏ ਆ।
ਹੂੰ ਹੂੰ ਹੂੰ।
ਆਪਣੇ ਬਜ਼ੁਰਗਾਂ ਨੂੰ ਮੈਸੀ ਲਿਫਟ ਲੁਫਟ ਤੋਂ ਨਾ ਚਲਾਵਾ ਇਹਨਾਂ ਦਾ ਬਹੁਤ, ਹਾਂ ਬਹੁਤ ਪਸੰਦ ਸੀ।
ਲਿਫਟ ਲਿਫਟ ਕਾਮਯਾਬ ਹੈ ਇਹਦੀ। ਹੂੰ।
ਆਹ ਥੋੜਾ ਔਖਾ ਨਹੀਂ ਯਾਰ ਵੀਰੇ, ਉੱਚੇ ਨਹੀਂ ਜ਼ਿਆਦੇ ਕਿ ਸੈੱਟ ਆ?
ਉੱਚੇ ਆ ਹੋਏ ਹੈਗੇ, ਸੀਟ ਥੋੜੀ ਪਛਾਣ ਜਿਹੀ ਹੋਣ ਵਾਲੀ ਆ।
ਜਿਵੇਂ ਪੈਰ ਸਪੈਸ਼ਲ ਚੱਕ ਕੇ, ਹਾਂ, ਜਾਂ ਸੀਟ ਪਛਾਂ ਹੋਣ ਵਾਲੀ।
ਸੀਟ ਪਛਾਣ ਹੋਣ ਵਾਲੀ ਥੋੜੀ ਜਿਹੀ। ਹੂੰ।
ਇਹਦੇ ਸਪੀਡਾਂ ਵੀਰੇ ਕਿਹੜੀਆਂ ਆਉਂਦੀਆਂ ਸੀ? ਲੋ ਹਾਈ?
ਇਹਦੇ ਹਾਈ ਲੋ ਹੀ ਆ। ਤੋਰਾ ਬਹੁਤ ਇਹਦਾ ਪਰ।
ਆ ਲੀਵਰ ਚੇਂਜ ਕੀਤਾ ਹੋਣਾ ਹਨਾ?
ਲੀਵਰ ਨਹੀਂ ਚੇਂਜ, ਤੂੰ ਦੂਜਾ ਹੀ ਚੇਂਜ ਆ। ਇਹ ਇਦਾਂ ਹੀ ਆਇਆ ਵਾ ਕਿ ਕੋਈ ਵੀ ਨਹੀਂ ਕੀਤਾ, ਲਿਖਲੇ ਟਾਇਰ ਹੀ ਚੇਂਜ ਆ। ਤੇ ਹੁਣ ਇਹਨੂੰ ਬਾਕੀ ਕਰਨਾ ਵਾ।
ਅੱਛਾ, ਨਹੀਂ ਇੱਥੇ ਵੀ ਕੱਛੂ ਤੇ ਉਹ ਬਣਿਆ ਨਾ,
ਆਹੋ, ਇਹ ਇਹ ਕੰਮ ਹੀ ਲੋਹਾ ਹੀ ਥੜਲਾ ਹੀ ਆਦਾ।
ਮੈਂ ਇਹਨੂੰ ਲੋ ਹਾਈ ਸਮਝੀ ਜਾਂਦਾ। ਅੱਛਾ, ਸਭ ਕੁਝ ਨਾਲ ਦਾ, ਗੇਅਰ ਗੂਰ ਸਭ ਕੁਝ, ਲਿਫਟ ਲੁਫਟ, ਕਲੱਚ ਪਲੇਟ,
ਹਾਂਜੀ ਹਾਂਜੀ। ਸਭ ਕੁਝ ਨਾਲ ਦਾ ਹੀ, ਨਾਲ ਦਾ ਹੀ। ਉਹਨਾਂ ਕੋਲ ਚੇਂਜ ਕਰਾਇਆ ਹੋਵੇ ਕਰਾਇਆ ਹੋਵੇ, ਇਹਨੇ ਨਹੀਂ ਕੋਈ ਕਰਾਇਆ।
ਕਲੱਚ ਪਲੇਟ ਵੀ ਨਾਲ ਦੀ ਆ।
ਨਾਲ ਦੀ।
ਵੈਰੀ ਗੁੱਡ ਯਾਰ, ਇਹਨੂੰ ਫਿਰ ਸਾਂਭ ਕੇ ਚਲਾਏ, ਬਾਪੂ ਨੇ ਚਲਾਇਆ ਹੋਣਾ।
ਹਾਂਜੀ, ਹੁਣ ਬਾਪੂ ਹੈ ਨਹੀਂ ਗੇ ਤੇ ਇਹ ਮੁੰਡਾ ਆਂਦਾ ਵੀ ਆਪਾਂ ਨਹੀਂ ਵੇਚਣਾ, ਇਸੇ ਨੂੰ ਇਹ ਤੇ ਰੁਪਈਏ ਲਾਉਣੇ ਆ।
ਅੱਛਾ, ਨਹੀਂ ਨਹੀਂ ਵੇਚਿਓ ਨਾ। ਹਾਂ, ਕਿਉਂਕਿ ਇਹ ਤਾਂ ਫਿਰ ਅਣਮੁੱਲੀ ਚੀਜ਼ ਬਣ ਗਈ ਨਾ ਵੀਰ ਵਾਸਤੇ।
ਦੋ ਭਰਾ ਵਾ ਬਾਹਰ, ਦੂਜਾ ਅਮਰੀਕਾ ਵਾ।
ਹੂੰ, ਫਿਰ ਤਾਂ ਬਣਦਾ,
ਉਹ ਆਂਦਾ ਪਾਉਣਾ ਨਾ ਨਹੀਂ, ਫੇਰ ਉਹਦਾ ਕਰਕੇ ਕਰਨਾ ਤਿਆਰ ਕੇ।
ਫਿਰ ਤਾਂ ਬਣਦਾ।
ਹਾਂਜੀ, ਤੁਹਾਨੂੰ ਪਤਾ ਅਮਰੀਕਾ ਅਮਰੀਕਾ ਵਾਲਿਆਂ ਕਰਾਉਣਾ ਜੋ ਕਰਾਉਣਾ।
ਅਮਰੀਕਾ ਵਾਲੇ ਦੇ ਸਿਰ ਤੇ ਤਾਂ ਜੋ ਮਰਜ਼ੀ ਬਣਦਾ। ਹਾਂ।
ਇਹਨੂੰ ਖੜਾਂਗੇ ਹੁਣ, ਭਜਾਵਾਂਗੇ ਇਹਨੂੰ।
ਅੱਛਾ, ਉਹ ਅੱਸੀ ਤੇ ਤੈਨੂੰ ਕਰਨਾ ਗਾ ਹੈ।
ਹੂੰ ਹੂੰ।
ਆਪਣੇ ਜਾਣਾ ਸਵਾ ਤੇ ਸਰਹੰਦ। ਹਾਂਜੀ ਹਾਂਜੀ।
ਹਾਂਜੀ, ਸਰਹੰਦ ਜਾਣਾ।
ਓਕੇ, ਇਹ ਆ ਗਿਆ ਆਪਣਾ ਜੌਨ ਡੀਅਰ ਤਰਵੰਜਾ ਦਸ।
ਹਾਂਜੀ, ਇਹਦੀ ਟਰਬੋ ਲਾਈ ਇਹਨੂੰ।
ਅੱਛਾ, ਇਹਨੂੰ ਟਰਬੋ ਲਾਈ ਹੈ ਆਪਣੇ ਨਵਦੀਪ, ਉਹਨੇ ਵੀਰੇ ਨੇ ਵੀ ਲਾਈ ਹੈ ਤੇ ਉਹਦੇ ਕੋਲ ਵੀ ਇਹੀ ਆ।
ਕਿੱਦਾਂ ਖੁੱਲਣਾ ਭਲਾ ਉਹ ਖੁੱਲੇ।
ਓਕੇ, ਟਰਬੋ ਵੀ ਕਾਲੀ ਕਰੀ ਪਈ ਤੁਸੀਂ, ਇਹਦੇ ਨਾਲ ਵੀ ਧੱਕਾ ਹੀ ਕਰਦੇ ਹੋਣੇ ਆ।
ਇਹ ਟਰਬੋ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਧੱਕਾ ਹੁੰਦਾ ਟਰੈਕਟਰ ਨਾਲ।
ਇਹਦੇ ਨਾਲ ਵੀ ਧੱਕਾ ਹੀ ਹੁੰਦਾ ਹਨਾ, ਇਹਦੀ ਹਾਲਤ ਤੋਂ ਲੱਗਦਾ ਹੀ।
ਹਾਂਜੀ,
ਯਾਰ John Deere ਨਾ ਮੈਂ ਬੜਾ ਉਹ ਕਰਦਾ ਨਾ, ਲਾ ਲਓ ਹੁਣ ਮੈਂ ਸ਼ੇਖੀ ਮਾਰਦਾ ਕੁਛ ਲਾ ਲਓ, ਮੈਂ ਕਹਿੰਦਾ ਨਾ John Deere ਵਗਦਾ ਨਹੀਂ, ਤੁਸੀਂ ਵਗਾਇਆ ਪਿਆ।
ਪਰ ਪੱਕਾ ਬਹੁਤ ਹੈ ਟਰੈਕਟਰ। ਹਾਂਜੀ। ਨਹੀਂ, ਇਹ ਫਿਰ ਇਦਾਂ ਹੀ ਆ ਨਾ ਭਾਜੀ, ਇਹ ਬਹੁਤ ਬਹੁਤ ਇਹ ਟਰਬੋ ਜੀਐਸ ਵਾਲੀ ਆ, ਜੀਐਸ ਮੋਗੇ ਲੈਂਦੀ।
ਟਰਬੋ ਆ ਹਨਾ ਇਹਦਾ? ਟਰਬੋ ਜੀ ਯਾਰ, ਜੀਐਸ ਵਾਲੇ ਬੜੇ ਉਹ ਫੇਮਸ ਆ, ਮਸ਼ਹੂਰ ਆ। ਟਰਬੋ ਲੀਕ ਕਿਵੇਂ ਹੋ ਗਈ? ਕਿੰਨਾ ਚਿਰ ਹੋ ਗਿਆ ਲੱਗੀ ਨੂੰ?
ਇਹਨੂੰ ਹੋ ਗਿਆ ਵਾ ਸਾਲ ਕੀ ਹੋਇਆ
ਨਾ ਯਾਰ, ਸਾਲ ਚ ਹੀ ਲੀਕ ਹੋ ਗਈ, ਕੀ ਚੱਕਰ ਬਣਿਆ ਇਹਨੂੰ?
ਇਹਨੂੰ। ਇਦਾਂ ਹੈ ਕਿ ਰੱਖੀਦਾ ਨੇ ਕੁੱਤੇ ਕੰਮਾਂ ਦੇ ਆ, ਟਾਇਰ ਉਹ ਕਿੱਡੇ ਕਿੱਡੇ ਪਾਏ ਇਹਨੂੰ।
ਹੂੰ
ਇਹਨਾਂ ਇਹਨਾਂ ਟਾਇਰਾਂ ਲੀਕ ਕੀਤੀ, ਉਦਾਂ ਨਹੀਂ ਹੋਣੀ।
ਤੇ ਹਾਂ
ਰੇਡੀਅਲ ਟਾਇਰ ਨਾ ਇਹ ਵਾਹੀ ਆਸਤ ਨਹੀਂ ਹੈਗੇ।
ਯਾਰ, ਮੈਂ ਤਾਂ ਦੋਨਾਂ ਨੂੰ ਹੀ ਪਾਇਆ ਰੇਡੀਅਲ ਹੀ।
ਇਹ ਤੇ ਜ਼ਿਆਦੇ ਜ਼ਿਆਦੇ ਟਰੈਕਟਰਾਂ ਦਾ ਕਰਕੇ ਨਾ ਵੀ ਚੱਲ ਜਾਂਦਾ ਵਾ।
ਹੂੰ ਦੋਨਾਂ ਨੂੰ ਕਿਉਂ, ਆਪਣੇ ਤੀਜੇ ਨੂੰ ਵੀ ਰੇਡੀਅਲ ਹੀ ਹੈ ਸੱਚ, ਮੈਨੂੰ ਤਾਂ ਚੇਤਾ ਹੀ ਨਹੀਂ।
ਇਹ ਟਰੈਕਟਰ ਮੁੜਦਾ ਹੀ ਨਹੀਂਗਾ ਤੇ ਇਹ ਟਰੈਕਟਰ ਮੁੜਦਾ ਹੀ ਨਹੀਂਗਾ, ਮੁੜਦਾ ਹੀ ਨਹੀਂਗਾ ਟਰੈਕਟਰ ਇਹ। ਇਹਨੂੰ ਹੱਲਾਂ ਪਾਈਆਂ ਨਾ ਮਗਰ ਵੀ ਵੱਡੇ ਗੇਅਰ 'ਚ ਵੀ ਥੋੜ੍ਹੀ ਜਿਹਾ ਸਿੱਧਾ ਹੀ ਤੁਰਿਆ ਜਾਂਦਾ।
ਹੂੰ
ਦੋਵਾਂ ਟਰੈਕਟਰ ਵੀ ਇਦਾਂ ਚੱਕੇ ਬੰਨ ਲੱਗਾ ਹੁੰਦਾ, ਮੁੜਦਾ ਹੀ ਨਹੀਂਗਾ ਟਰੈਕਟਰ।
ਹੂੰ
ਇਹਨਾਂ ਹੱਲਾਂ ਹੱਲਾਂ ਘੱਟ ਵੱਜਦੀਆਂ, ਟਰਾਲੇ ਤੇ ਹੀ ਆ ਬਸ।
ਠੀਕ ਆ ਵੀਰੇ। ਆਹ ਟਾਇਰਾਂ ਦੀ ਘਸਾਈ ਦਾ ਫਾਇਦਾ ਹੈਗਾ?
ਹੂੰ ਕਸਾਈ ਤੈਨੂੰ ਟਾਇਰ ਨੂੰ ਪਹਿਲੇ ਜੋੜੇ ਜ਼ਿਆਦਾ ਘਸਦੇ ਸੀ, ਘੱਟ ਘਸੇ, ਇੱਥੇ ਆਣ ਕੇ ਰੁਕ ਹੀ ਗਏ ਆ।
ਹੂੰ ਮੈਂ ਆਉਂਦੇ ਪਹਿਲਾਂ ਜਦੋਂ ਆਇਆ ਮੈਂ।
ਇਹ ਤਾਂ ਸੜਕ ਤੇ ਚੱਲਦਾ ਵਾ ਨਾ ਲਾਲ ਸਾਹਿਬ, ਟਾਇਰਾਂ ਦੀ ਆਵਾਜ਼ ਆਉਂਦੀ ਆ, ਗੁੱਟੀਆਂ ਥੱਲੇ ਵੱਜਦੀਆਂ, ਇੱਦਾਂ ਕੋਈ ਚੀਜ਼ ਨਹੀਂ ਆਪਾਂ ਮਾਰਦੇ, ਪਲਾਸਟਿਕ ਮਾਰਦੇ ਥੱਲੇ ਇੱਦਾਂ ਆਵਾਜ਼ ਆਉਂਦੀ ਆ।
ਹੂੰ ਹੂੰ ਇਹ ਇਹਨਾਂ ਦਾ ਇਹ ਸੌਖ ਆ ਵੀ weight ਪਾਉਣ ਦੀ ਲੋੜ ਨਹੀਂ ਹਨਾ, ਇਹਦਾ ਗ੍ਰਿਪ ਚੰਗਾ ਬਣਦਾ।
ਨਹੀਂ, ਗ੍ਰਿਪ ਬਹੁਤ ਬੰਦੇ ਆ ਜੀ।
ਹਾਂ, ਇਹ ਆਪਣਾ।
ਇਹ ਵੀ ਗੇਅਰ ਮਾਰਦੇ ਇੱਕ ਪੂਰਾ, ਜੇ ਟਰੈਕਟਰ ਦੂਜੇ 'ਚ ਵਗਦਾ ਹੋਊ, ਇਹ ਪਾ ਕੇ ਪਹਿਲੇ 'ਚ ਹੀ ਵਗੂ, ਪੂਰਾ ਗੇਅਰ ਮਾਰਦੇ ਟਰੈਕਟਰ।
ਹੂੰ ਹਾਂ, ਕਿਉਂਕਿ ਜਮਾਂ ਹੀ ਜੰਮ ਕੇ ਚੱਲਣਾ ਨਾ।
ਹੂੰ
ਇਹ ਆਪਾਂ ਇਹ ਵੀ ਸੈਕਿੰਡ ਹੈਂਡ ਲਿਆ ਸੀ ਕਿ ਨਵਾਂ?
ਇਹ ਵੀ ਸਹੀ ਨਹੀਂ ਲੈ।
ਇਹ ਤਾਂ ਸਾਰੀ ਸੈਕਿੰਡ ਹੈਂਡ, ਮੈਨੂੰ ਲੱਗਦਾ ਉਹ ਝੋਟਾ ਹੀ ਨਵਾਂ ਕਢਾਇਆ ਤੁਸੀਂ।
ਉਹੀ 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 ਇੱਕ ਉਹ ਤੇ ਇੱਕ ਆ।
ਸੱਚ ਉਹ ਪਰਲੇ ਦੋ, ਹਾਂ
ਹਾਂਜੀ, ਪਰਲੇ ਦੋ, ਉਹ ਪਰਲੇ ਚਾਰ ਨਵੇਂ ਹੀ ਹੈਗੇ ਜਮੇ, ਉਹ ਨਵੇਂ ਲਏ।
ਹੁਣ ਹੀ ਨਵੇਂ ਆਏ ਚੌਵੀ ਜੀ ਕੇ।
ਪਰਲੇ ਚਾਰ ਉਹ ਆਪਣੇ ਘਰੇ ਆਪ ਨਵੇਂ ਲਏ ਤੇ ਜਾਂ ਆ ਨਵਾਂ ਆਇਆ।
ਹਾਂ, ਉਹ ਨਵੇਂ ਲਏ ਜਾਂ ਨਵਾਂ ਲਿਆ। ਹਾਂਜੀ।
ਬਾਕੀ ਆਪਣੇ ਆ ਤਿੰਨ
ਹਾਂਜੀ
ਤਿੰਨ ਹੀ ਆ ਨਾ, ਤਿੰਨ ਹੋ ਗਏ, ਚਾਰ
ਨਹੀਂ, ਚਾਰ ਚਾਰ ਇੱਥੋਂ
ਇੱਕ ਸੇ ਇਹਦਾ ਇੱਕ ਸੇਲ ਕੀਤਾ ਸੁਪਰ
ਇਹ ਸੁਪਰ ਸੇਲ ਕੀਤਾ।
ਸੁਪਰ। ਹਾਂ,
ਉਹ ਕਦੋਂ ਕੀਤਾ?
ਉਹ ਦੂਜਾ ਫੋਰ
ਉਹ ਫੋਰ ਬਾਈ ਫੋਰ ਲਿਆਉਂਦਾ ਕਰਕੇ।
ਅੱਛਾ, ਉਹਦੇ ਕਰਕੇ।
ਬਾਈ ਫੋਰ ਲਿਆਉਣ ਕਰਕੇ।
ਨਾ ਨਾ, ਇੱਧਰ ਆਈ, ਵੀਰਾਂ ਦੀ ਆਈਡੀ ਵੀ ਹੈਗੀ ਆ ਇੱਧਰਲੇ ਪਾਸੇ। ਵੀਰ ਨਾ ਆਪਦੀਆਂ ਰੀਲਾਂ ਰੂਲਾਂ ਇੰਸਟਾ ਦੀ ਆ ਨਾ ਵੀਰੇ, ਖਾਲਸਾ ਫਾਰਮ।
ਹਾਂਜੀ, ਇੰਸਟਾ ਦੀ ਹੈ ਜੀ।
ਮੇਰੇ ਵੀਰ ਨਾ, ਵੀਰਾਂ ਦੇ ਪੇਜ ਨੂੰ ਵੈਸੇ ਮੈਂ ਕਲੈਬ ਵੀ ਕਰੂੰਗਾ, ਮੈਂਸ਼ਨ ਵੀ ਕਰੂੰਗਾ, ਤੇ ਮੇਰੇ ਵੀਰਾਂ ਦੇ ਪੇਜ ਨੂੰ ਤੁਸੀਂ ਕਰ ਲਿਓ ਉੱਥੇ ਆਪਦੀ ਜੋ ਵੀ ਆਪਦਾ ਵਾਈ ਜੋਤੀ ਦੀਆਂ ਵੀਡੀਓ ਵੀਰੇ ਉੱਥੇ ਪਾਉਂਦੇ ਰਹਿੰਦੇ ਆ।
ਹਾਂਜੀ, ਠੀਕ ਹੈ ਜੀ। ਆਹੋ, ਹਾਂਜੀ ਹਾਂਜੀ, ਉਹ ਬਸ ਇਹੋ ਕੰਮਾਂ ਕਰਨ ਦੇ ਵੀਡੀਓ ਪਾਈ ਦੀਆਂ ਜੀ।
ਹੂੰ
ਉੱਥੇ ਦੂਜਾ ਨਹੀਂ ਬਸ ਵਾਈ ਦੇ ਜਿਹੜਾ ਹੁੰਦਾ ਲੀਟਰ ਹੋਈ ਦੇ
ਹੂੰ
ਜਿੰਨਾ ਕੁ ਜੋ ਤੁਸੀਂ
ਉਹ ਫਿਰ ਘਰ ਦੇ ਘਰ
ਹਾਂ,
ਕਰਦੇ ਹੋ ਆਪਦਾ।
ਦੇ ਐਡ ਆ ਨਾ ਨਾਲ ਉਹਦੇ ਪੇਜ
ਖੇਤੀਬਾੜੀ ਦਾ,
ਹਾਂ ਹਾਂ,
'ਚ।
ਖੇਤੀਬਾੜੀ ਦਾ ਬਸ।
ਦੂਜਿਆਂ ਤੋਂ ਤਾਂ ਅਸੀਂ ਦੂਜਿਆਂ ਤੋਂ ਮਾਰ ਦੂਜਿਆਂ ਪੇਜਾਂ ਤੋਂ ਬਾਰੇ ਬਲੌਗ ਆ,
ਨਹੀਂ ਚਾਹੀਦਾ ਬਣੀਗਾ। <laughs> ਹਾਂ,
ਦੂਜਿਆਂ ਪੇਜਾਂ ਨੇ ਵੱਖਰੇ ਬਣਾਏ, ਉਹਨਾਂ ਤੇ ਬਲੌਗ ਹੀ ਮਾਰਿਆ।
ਚਲੋ ਇਹਦਾ ਕੀ ਕੁਛ ਚੇਂਜ ਨਨੂ ਕਰ ਲਿਆ?
ਇਹਦਾ ਚੇਂਜ ਇਹੋ ਹੀ ਆ, ਟਰਬੋ ਲੱਗੀ ਆ।
ਇਹ ਇਹਦਾ ਇਹਦੇ ਟਰਬੋ ਲੱਗੀ ਹੈ,
ਇਹਦੇ ਤੇਲ ਹੀ ਬਦਲਾਏ, ਬਾਕੀ ਬਾਕੀ ਨਹੀਂ ਕੋਈ ਚੀਜ਼ ਇਹਦਾ।
ਹੋਰ ਕੁਛ ਨਹੀਂ। ਇਹਦਾ ਪੰਪ
ਪੰਪ ਮਾਈਕੋ ਕੀਤਾ ਹੱਚ ਇਹਦਾ ਰੂਟਰ ਤੋਂ ਮਾਈਕੋ ਲਾਇਆ।
ਪੰਪ ਕੀਤਾ ਹਨਾ ਰੂਟਰ ਤੋਂ ਮਾਈਕੋ। ਉਹ ਵੀਰੇ ਨੂੰ ਉਹਦੇ ਬਾਰੇ ਜ਼ਿਆਦਾ ਪਤਾ, ਆ ਜਾ ਤੂੰ ਲਾਗੇ, ਅਸੀਂ ਉੱਧਰ ਹੀ ਆਉਣੇ ਆ।
ਇਹਨੇ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਇਹਦੀ ਸਾਇੰਸ ਇਹਨੇ ਕੀਤੀ ਆ, ਇਹਨੇ ਤੇ ਕਾਡਾ ਵੀਰ ਵੱਡਾ ਵਾ।
ਹਾਂ, ਕਿਉਂਕਿ ਮੈਂ ਵੀ ਮੈਨੂੰ ਆਉਂਦਿਆਂ ਜਦੋਂ ਪਤਾ ਨਹੀਂ ਸੀ ਤੇ ਵੀਰ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਲੋਕ ਤਾਂ ਸਾਰੇ ਵੀਰ ਰੂਟਰ ਪੰਪ ਭਾਲਦੇ ਆ ਤੇ ਤੂੰ ਰੂਟਰ ਤੋਂ ਦੂਜਾ ਕਰਤਾ, ਦੱਸੀ ਵੀਰੇ ਯਾਰ
ਹਾਂਜੀ, ਨਵਰੂਪ
ਇਹ ਕੀਤਾ ਇਹ ਕੀਤਾ ਵੀ ਹੋਮਮੇਡ ਹੀ ਆ ਸਾਰਾ ਘਰੇ ਹੀ।
ਕਾਹ ਤੋਂ ਕੀਤਾ ਆਪ?
ਘਰੇ ਹੀ ਕੀਤਾ ਜੀ।
ਵੈਰੀ ਗੁੱਡ ਯਾਰ। ਤੇ ਮਤਲਬ ਵਜ੍ਹਾ ਕਾਰਨ
ਵਜ੍ਹਾ ਮੋਡੀਫਿਕੇਸ਼ਨ ਨਹੀਂ ਹੁੰਦੀ ਇਹਦੀ,
ਉਹਦੀ ਮੋਡੀਫਿਕੇਸ਼ਨ ਨਹੀਂ ਸੀ ਹੁੰਦੀ।
ਉਹ ਪੰਪ ਦੀ ਨਾ ਮੋਡੀਫਿਕੇਸ਼ਨ ਨਹੀਂ ਹੁੰਦੀ, ਮਹਿੰਗੀ ਹੁੰਦੀ ਸੀ ਹੁੰਦੀ ਸੀ ਮਹਿੰਗੀ ਹੁੰਦੀ ਸੀ, ਉਹਨਾਂ 'ਚ ਪੰਪ ਨਵਾਂ ਆ ਗਿਆ।
ਕੁਛ ਵੀ ਨਹੀਂ ਹੈਗਾ।
ਇਹ ਕਿੰਨੇ ਦਾ ਆਇਆ ਸੀਗਾ ਵੀਰੇ?
ਇਹ ਆਪਾਂ ਫਤਿਆ ਤੋਂ ਲਿਆ ਉੱਥੇ ਦਾ ਹਰਿਆਣੇ ਚ।
ਹਰਿਆਣੇ ਚੋਂ? ਨਹੀਂ ਪੰਪ ਉੱਥੋਂ ਕਿੰਨੇ ਦਾ ਮਿਲਿਆ ਯਾਰ?
ਹਾਂਜੀ, ਪੰਪ ਹੀ।
ਹਰਿਆਣੇ ਚ ਇੰਨੀ ਦੂਰ ਪੰਪ ਲੈਣ ਗਏ
ਹਾਂਜੀ ਹਾਂਜੀ, ਬਾਈ ਹਜ਼ਾਰ ਦਾ ਮਿਲਿਆ ਉੱਥੋਂ
ਬਾਈ ਹਜ਼ਾਰ ਦਾ।
ਤੇ ਪੰਪ ਉੱਥੋਂ ਲੈ ਕੇ ਆਂਦਾ?
ਮੋਡੀਫਿਕੇਸ਼ਨ ਕਰਕੇ। ਪੰਪ ਹੀ ਲੈ ਕੇ ਆਂਦਾ ਉੱਥੋਂ ਆਣ ਕੇ ਫਿੱਟ ਇੱਥੇ ਕੀਤਾ ਭੰਗਰੇ।
ਠੀਕ ਹੈ। ਨਹੀਂ ਪੰਪ ਆਪਣੇ ਨਹੀਂ ਮਿਲਦੇ ਯਾਰ, ਏਡੀ ਦੂਰ ਗਏ ਨੇ।
ਮਿਲਦੇ ਹੈਗੇ ਸੀ, ਉਦਾਂ ਕੰਟੈਕਟ ਉਹਨਾਂ ਨਾਲ ਹੋ ਗਿਆ, ਤੁਹਾਨੂੰ ਪਤਾ ਹੀ ਆ ਜੋ ਇੰਸਟਾਗ੍ਰਾਮ ਤੇ ਜਿੱਦਾਂ ਵੀ।
ਹੂੰ, ਜਿੱਦਾਂ ਤੁਹਾਨੂੰ ਸੰਤੁਸ਼ਟੀ ਕਹਿਣ ਦਾ ਮਤਲਬ ਉੱਥੇ ਹੋਈ।
ਹਾਂਜੀ, ਜਿੱਦਾਂ ਤਾਲਮੇਲ ਆ ਵੀ। ਹਾਂ ਹਾਂ।
ਹੂੰ, ਤੇ ਇਹਦੀ ਕੁਛ ਮੋਡੀਫਿਕੇਸ਼ਨ ਇਹਦੀ ਵੀ ਕਰੀ ਆ ਕਿ ਨਹੀਂ?
ਪੰਪ ਦੀ ਮੋਡੀਫਿਕੇਸ਼ਨ ਹੋਈ ਆ, ਨਾਰਮਲੀ ਹੋਈ, ਬਹੁਤੀ ਜ਼ਿਆਦਾ ਨਹੀਂ ਕੀਤੀ।
ਠੀਕ ਆ ਵੀਰੇ।
ਹਾਂਜੀ।
ਵੀਡੀਓ ਵੇਖ ਕੇ ਨਾ ਤੁਹਾਨੂੰ ਵੀ ਥੱਲੇ ਕਮੈਂਟ ਆਏ ਨੇ ਤੇ ਮੈਨੂੰ ਵੀ ਆਏ ਨੇ, ਮੈਂ ਵੀਡੀਓ 'ਚ ਹੀ ਪੁੱਛ ਕੇ ਦੱਸ ਦੇਣਾ ਟਰੈਕਟਰ ਸੇਲ ਕਰਨਾ ਆਹ ਵਾਲਾ ਇਹ ਤੇ ਉਹ ਫੋਰਡ ਹੈ।
ਇਹਦੀ ਆਵਾਜ਼ ਆਵਾਜ਼ ਬਹੁਤ ਜ਼ਿਆਦਾ ਵਧੀਆ ਵਾ। ਨਹੀਂ ਨਹੀਂ। ਨਹੀਂ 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 ਭਾਈ, ਸੇਲ ਵਾਲੇ ਆਏ ਨਹੀਂ ਕਿਤੇ।
ਮੇਰਾ ਵੀਰ ਵੀਰਾਂ ਨੇ ਕਹਿ ਦਿੱਤਾ ਵੀ ਨਹੀਂ ਤੇ ਮੈਨੂੰ ਵੀ ਨਾ ਕਿਉਂ ਤੇ ਵੀਰਾਂ ਨੂੰ ਵੀ ਨਾ ਕਿਉਂ, ਕਿਉਂਕਿ ਨਾ ਇਹ ਦੋ ਮਾਡਲ ਐਸੇ ਆ, ਉਹ ਵਾਲਾ ਤੁਹਾਡਾ ਫੋਰਡ ਤੇ ਇੱਕ ਇਹ ਵਾਲਾ।
ਆ ਸਟਾਰਟ ਕਰੀ, ਸਟਾਰਟ ਕਰਕੇ ਵਿਖਾਈ ਨੂੰ ਮਾੜਾ ਜਿਹਾ। ਹਾਂਜੀ।
ਮੈਨੂੰ ਵੀਰ ਜਦੋਂ ਵੀ ਕਿਤੇ ਵੀਡੀਓ ਵੀਡੀਓ ਮੈਂ ਬਣਾਵਾਂ ਨਾ, ਮੇਰਾ ਵੀਰ ਜਾਂ ਫੋਨ ਜਾਂ ਮੈਸੇਜ ਕਰਨਗੇ, ਯਾਰ ਉਹ ਬਾਈਆਂ ਨੂੰ ਪੁੱਛ ਕੇ ਦੱਸੀ ਉਹਨਾਂ ਨੇ ਵੇਚਣਾ।
ਹਾਂ ਹਾਂ।
ਮੈਂ ਤਾਂ ਇਹ ਚੀਜ਼ ਕਨਫਰਮ ਕਰ ਦਿੱਤੀ ਵੀ ਨਹੀਂ ਵੇਚਣਾ ਬਾਈਆਂ ਨੇ, ਤੁਸੀਂ ਨਾ ਹੀ ਪੁੱਛਿਆ ਜੇ।
ਨਹੀਂ, ਇਹ ਵੇਚਣ ਵਾਲੀ ਵੇਚਣ ਵਾਲੀਆਂ ਚੀਜ਼ਾਂ ਹੀ ਨਹੀਂ ਆ।
ਇਹ ਤਾਂ ਸੋਨਾ ਹੀ ਆ।
ਇਹਨਾਂ ਨਾਲ ਤੇ ਛੇੜਖਾਨੇ ਵੀ ਹੋਰ ਵੀ ਕਰ ਸਕਦੇ ਨਾ ਜਿੰਨੀਆਂ ਕਰਨੀਆਂ।
ਨਹੀਂ, ਮੈਂ ਆਪਣੇ ਨਿੱਕੇ ਭਰਾ ਨੂੰ ਦੱਸਿਆ ਸੀ, ਮੈਂ ਕਿਹਾ ਚੱਲ ਆਪਾਂ ਉਹਨੂੰ ਸੇਲ ਕਰਕੇ ਆਪਾਂ ਨਵਾਂ ਲੈ ਆਈਏ।
ਨਹੀਂ ਨਹੀਂ,
ਕਹਿੰਦਾ ਨਹੀਂ, ਮੈਂ ਕਹਿੰਦਾ ਨਹੀਂ ਕਰਨਾ ਸੇਲ।
ਉਹ ਤੁਸੀਂ ਕੱਢ ਲਓਗੇ ਘਰੋਂ, ਵਾਪਸ ਨਹੀਂ ਆਉਣਾ।
ਹਾਂ, ਨਹੀਂ ਆਉਣਾ,
ਉਹੀ ਅਸੀਂ ਕਿ ਅਸੀਂ ਛੱਤੀ ਤੇ ਉਹਨੂੰ ਅਸੀਂ ਹਜ਼ੂਰ ਸਾਹਿਬ ਲੈ ਕੇ ਗਏ ਉੱਪਰ ਨੂੰ।
ਹਾਂ ਹਾਂਜੀ,
ਹਾਂਜੀ, ਤੇ ਮੈਂ ਇਹਨੂੰ ਦੂਜਾ ਉਹ ਸਾਨੂੰ ਮਜਬੂਰਨ ਅਸੀਂ ਸੇਲ ਕਰਨਾ ਪਿਆ। ਮੇਰਾ ਹੁਣ ਮੇਰਾ ਫੇਰ ਇਰਾਦਾ ਮੈਂ ਇਹਨੂੰ ਲੈ ਆਈਏ ਵਾਪਸ।
ਪਰ ਆਉਣਾ ਬੜੇ ਜ਼ੋਰ ਨਾਲ ਉਹ।
ਜਿੰਨੇ ਮਰਜ਼ੀ ਵੀਰੇ ਟਰੈਕਟਰ ਭੀੜ ਦੇ ਵਿੱਚ ਖੜੇ ਹੋਣ ਜਿੰਨੇ ਮਰਜ਼ੀ, ਆਹ ਤੇ ਉਹ ਟਰੈਕਟਰ ਜਿਵੇਂ ਆਹ ਦੇ ਲਓ ਤੁਹਾਡਾ ਨਵਾਂ, ਇਹਦੇ ਉੱਤੋਂ ਦੀ ਕੋਈ ਵੀ ਜਿਹੜਾ ਕੋਈ ਸਿਆਣਾ ਬੰਦਾ ਹੋਏਗਾ ਗੇੜਾ ਕੱਢ ਕੇ ਬਾਅਦ ਚੋਂ ਇਹਦੇ ਦੁਆਲੇ ਆਏਗਾ,
ਹੂੰ। ਹਾਂਜੀ। ਹੂੰ, ਸਹੀ ਗੱਲ ਹੈ ਜੀ। ਅਸੀਂ ਆਪ ਕੰਮਾਂ ਨੂੰ ਇਹਨੂੰ ਇਹਨਾਂ ਨੂੰ ਇਹਨਾਂ ਨੂੰ ਚਲਾਉਣ 'ਚ ਜ਼ਿਆਦਾ ਮਜ਼ਾ ਆਉਂਦਾ ਇਹਨੂੰ।
ਕਿਉਂਕਿ ਹੂੰ
ਹੂੰ।
ਤੇ ਇਹ ਇਹਦੀਆਂ ਸਪੀਡਾਂ ਸਪੀਡਾਂ ਦਾ ਚਲੋ ਵੀਰਾਂ ਨੂੰ ਪਤਾ ਹੀ ਆ ਹਨਾ।
ਹਾਂਜੀ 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 ਹਾਂਜੀ।
ਯਾਰ John Deere ਦਾ ਤੁਹਾਨੂੰ ਕੋਈ ਦੁੱਖ ਲੱਗਾ ਹੋਵੇ ਤੇ ਹਾਲੈਂਡ ਦਾ ਵੀ ਕੋਈ ਦੁੱਖ ਲੱਗਾ? ਵੈਸੇ ਮੈਂ ਇਹਦੇ ਕੋਲ ਖੜ ਕੇ ਨਹੀਂ ਗੱਲ ਕਰਨੀ ਇਹ ਵਾਲੀ, ਫਿਰ ਮੇਰੇ ਤੇ ਤਵਾ ਲੱਗ ਜਾਣਾ।
ਹੌਲੈਂਡ ਦਾ
ਤੁਸੀਂ ਪਾਸੇ ਕਿਤੇ ਖੜ ਕੇ ਸਵਾਲ ਮੈਂ ਪੁੱਛਣਾ ਸੀ, ਆ ਜਾਓ ਉੱਧਰ ਚੱਲਦੇ ਆ।
ਕੋਈ ਨਹੀਂ ਕੋਈ ਨਹੀਂ।
ਹਾਲੈਂਡ ਦਾ ਤੇ John Deere ਚ ਤੁਹਾਨੂੰ ਕੋਈ ਕਮੀ ਲੱਗੀ ਹੋਵੇ?
ਹੌਲੈਂਡ ਦਾ ਮੋਟਾਪਾ ਜਿਹੜਾ ਮਾੜਾ ਵਾ, ਜਿਹੜਾ ਆਪਾਂ ਬੁਢਾਪਾ ਮਾੜਾ।
ਹਾਲੈਂਡ ਦਾ ਬੁਢਾਪਾ ਮਾੜਾ
John Deere ਦਾ ਮਾੜਾ ਨਹੀਂ ਗਾ, John Deere ਦਾ ਸਹੀ ਆ।
ਮੈਨੂੰ ਕਿੱਥੇ ਰਹਿ ਗਿਆ ਪੁੱਤ?
ਆ ਦੋਵੇਂ ਟਰੈਕਟਰ ਧੋ ਕੇ ਖਿਲਾਰੇ ਹੋਣ ਨਾ, ਤੇ ਉਹ ਮੇਰੇ ਹਿਸਾਬ ਨਾਲ ਇਹਨੂੰ ਕਿਤੇ ਨਾ ਕਿਤੇ ਮਾੜਾ ਮੋਟਾ ਠੀਕ ਬਰੋਬਰ ਹੀ ਲੱਗੂ।
ਹੂੰ,
ਚੱਲ ਮਾੜਾ ਭਾਵੇਂ ਨਾ ਲੱਗੇ, ਪਰ ਉਹ ਦਸ ਮਾਡਲ ਹੈ, ਵੀਹ ਮਾਡਲ ਹੈ, ਦਸਾਂ ਸਾਲਾਂ ਦਾ ਫਰਕ ਹੈ ਟਰੈਕਟਰ ਦਾ।
ਹਾਂ
ਬੁਢਾਪਾ ਚੰਗਾ ਉਹਦਾ ਟਰੈਕਟਰ ਦਾ।
ਠੀਕ ਹੈ ਜੀ।
ਇਹਨੇ ਹੋਰ ਦਸਾਂ ਸਾਲਾਂ ਨੂੰ
ਬ੍ਰਾਂਡ ਤਾਂ ਯਾਰ ਇਹ ਵੀ ਬੜਾ ਉੱਚਾ।
ਬ੍ਰਾਂਡ ਤੇ ਚਲੋ ਠੀਕ ਆ, ਪਰ ਨਹੀਂ
ਜੇ ਬਾਕੀ ਚਲਾਉਣ ਤੇ ਵੀ ਹੈ ਨਾ, ਜਿੱਦਾਂ ਦੀ
ਹਾਂ ਬਾਕੀ ਹਾਂ।
ਚਲਾਉਣ ਤੇ ਵੀ ਹੁਣ ਸਾਡਾ ਸਾਡੇ ਸਾਰੇ ਸਾਰੇ ਡਰਾਈਵਰ ਆ
ਜਿੱਦਾਂ ਦਾ ਚਲਾਵਾਂਗੇ।
ਹੂੰ
ਤੇ ਇਹਨਾਂ ਇਕੱਲੇ ਜਿੰਨੇ ਖੜਨਾ ਨਾ ਉਹਨੇ ਆਪਦੀ ਤਸੱਲੀ ਕਰਾਉਣੀ ਆ, ਇਕੱਲੇ ਨੇ ਖੜ ਕੇ।
ਹੂੰ ਵੀ ਕੋਲੇ ਨਹੀਂ ਕੋਈ ਚਾਹੀਦਾ ਵੀ।
ਹਾਂ, ਕੋਲੇ ਨਹੀਂ ਕੋਈ ਚਾਹੀਦਾ ਇਹਨਾਂ ਵੀ ਜਿੰਨ ਜਿਹੜਾ ਲੈ ਗਿਆ ਉਹਨੇ ਆਪਣਾ ਇੱਕ ਵਾਰੀ ਪੂਰਾ ਵੀ ਵਾਹ।
ਇਹ ਸਾਰੇ ਆਪਣੇ ਯਾਰ ਦੋਸਤ ਆ ਜਾਂ ਸ਼ਰੀਕਾ ਕਬੀਲਾ?
ਇਹ ਸ਼ਰੀਕੇ ਹੀ ਆ, ਚਾਚੇ ਤਾਇਆਂ ਦੇ ਮੁੰਡੇ ਹੀ ਆ ਸਾਰੇ, ਸਾਰੇ ਸਾਰੇ ਚਾਚੇ ਤਾਇਆਂ ਦੇ ਹੀ ਆ, ਇੱਕ ਦੋ ਮੁੰਡੇ ਇੱਦਾਂ ਬਾਹਰੋਂ ਆ, ਬਾਕੀ ਸਾਰੇ ਚਾਚੇ ਤਾਇਆਂ ਦੇ ਮੁੰਡੇ ਹੀ ਆ।
ਸਾਰੇ ਚਾਚੇ ਤਾਏ ਆ। ਠੀਕ ਆ ਵੀਰੇ, ਠੀਕ।
ਹਾਂਜੀ ਹਾਂਜੀ
ਪਰ ਉਹ ਜਿਹੜਾ ਆਪਣੇ ਕੋਲ ਜਿਹੜਾ ਪੁਰਾਣਾ ਨਾ ਇਹ ਬੱਤੀ ਤੀਹ, ਬਹੁਤ ਚੀਜ਼ ਪੱਕੀ ਚੀਜ਼ ਹੈ।
ਹੂੰ ਹੂੰ ਤੁਸੀਂ ਲਾਗੇ ਆ ਜਾਓ।
ਹਾਂ
ਜਿਹੜਾ ਉਹ ਵਾਲਾ।
ਹਾਂਜੀ
ਹਾਂ, ਨਵਿਆਂ ਨੂੰ ਭਾਵੇਂ ਲੋਹੇ ਦਾ ਭਾਵੇਂ ਫਰਕ ਪਾ ਤਾ ਹੋਵੇ, ਪਰ ਉਹ ਵੇਖ ਲਓ ਕਿ ਆ ਦੂਜਾ ਕਿੰਨੇ ਸਾਲ ਹੋ ਗਏ ਆ, ਉਹੀ ਚੀਜ਼ਾਂ ਉਹੀ ਸਭ ਕੁਝ ਪਿਆ ਵਾ।
ਹੂੰ
ਕੋਈ ਕੋਈ ਮੰਨ ਲਓ ਕਿ ਮਗਰਾੜ ਨੂੰ ਕਈਆਂ ਟਰੈਕਟਰਾਂ ਨੂੰ ਜੰਗਾਲ ਪੈ ਜਾਂਦਾ ਵਾ,
ਹੂੰ
ਹਾਂਜੀ
ਪਰ
ਪੈ ਜਾਂਦਾ ਵੀਰੇ।
ਹਾਂਜੀ।
ਨਾ ਮਗਰਾੜ ਤੱਕ ਵੀ ਉੱਦਾਂ ਦਾ ਉੱਦਾਂ
ਜਿੱਦਾਂ ਗਲ ਜਾਂਦਾ।
ਹੂੰ
ਉਹਦਾ ਤੇ ਹੁਣ ਦਾ ਫਰਕ ਆ, ਹੁਣ ਤੇ ਮਗਰਾਟ ਵੀ ਹਲਕੇ ਦਿੰਦੇ ਆ,
ਕੋਈ ਚੀਜ਼ ਨਹੀਂ ਤੋੜ ਗਏ, ਕੁਝ ਨਹੀਂ। ਇੰਨਾ ਕੁ ਜ਼ਿਆਦਾ ਮੰਨ ਲਓ ਕਿ ਇੰਨੀ ਕੁ ਲਿਫਟ ਸੈਂਸਿੰਗ ਇੰਨੀ ਕੁ ਜ਼ਿਆਦੀ ਨਾ, ਪਲੈਂਡਰ ਅਸੀਂ ਜਦੋਂ ਆਲੂ ਕੇਰਦੇ ਆ ਨਾ, ਤੇ ਮੰਨ ਲਓ ਕਿ ਲਿਫਟ ਤੇ
ਹੂੰ ਹੂੰ
ਹੱਥ ਰੱਖਣ ਦੀ ਲੋੜ ਨਹੀਂ, ਜਿੱਥੇ ਟਿਕਾਤੀ ਨਾ ਆਪੇ ਜਦੋਂ ਮਿੱਟੀ ਭਰ ਗਈ ਝਟਕਾ
ਹੱਥ ਰੱਖਣ ਦੀ ਲੋੜ ਨਹੀਂ, ਬਸ ਟਿਕਾ ਕੇ ਜਿੱਥੇ ਮਰਜ਼ੀ ਕੇਰੀ ਜਾਓ,
ਸੈਂਸਿੰਗ ਬਹੁਤ
ਲਾਇਆ
ਆਟੋਮੈਟਿਕ ਐਂ ਗੇੜਾ ਬਹੁਤ ਜ਼ਿਆਦਾ।
ਜ਼ਿਆਦਾ ਆ। ਇਹ ਇਹਦੀ ਇਹ ਇਹਦੀ ਖੂਬੀ ਆ
ਤੁਸੀਂ ਉਹ ਵਾਲੀ। ਹਾਂ।
ਖੂਬੀ
John Deere ਨਾਲੋਂ।
ਹੂੰ
ਹਾਲੈਂਡ ਏਦਾਂ ਕਿ ਲਿਫਟ ਦਾ।
ਦੂਜੀ ਦੂਜੀ ਇਹ ਜੈਕ ਦਿੰਦੇ
John Deere ਨਾਲੋਂ ਲਿਫਟ ਇਹਦੀ ਵਧੀਆ।
ਹਾਂ,
ਆ, ਜੈਕ ਦਿੰਦੇ ਇਹਨੂੰ, ਉਹ ਖੂਬੀ ਆ।
ਹੂੰ ਹੂੰ
ਵੀ ਜਿੱਦਾਂ
ਬਾਕੀ ਟਰਾਲੇ ਦੇ ਹੱਕ ਨੂੰ ਨਾ,
ਤੇ ਜਾਂ ਇਹ ਆ ਵੀ ਇਹ ਗਾੜੀਆਂ ਇਹ ਟਰਾਲਾ ਵੀ ਜਿੱਥੋਂ
ਹੂੰ
ਜ਼ਿਆਦਾ ਪੁੱਟਦੇ ਆ
ਵੀ ਇਹਨੇ ਕੱਢ ਲਿਆਉਣਾ, ਨਹੀਂ ਨਿਕਲਣਾ ਇੱਥੋਂ ਉਹਨਾਂ ਕੋਲ,
ਹਾਂ, ਉਹ ਉਹ ਤੋਂ ਨਹੀਂ ਨਿਕਲਣਾ,
ਨਿਕਲਣਾ, ਇਹ ਕੱਢੂਗਾ।
ਨਹੀਂ ਨਿਕਲਣਾ ਇੱਥੋਂ।
ਇਹ ਹਾਲੈਂਡ ਹਾਂ, ਉਹ
ਕਿਉਂਕਿ ਇਹ ਇਹ ਟਰਾਲੇ ਦੇ ਹੱਕ ਨੂੰ ਤਾਂ ਪਤੰਦਰ ਇਹ ਬਾਹਲਾ ਕਿਹੜਾ ਨਾ।
ਹੂੰ ਵਾਹਦਾ
ਉਹ ਵੀ ਬੜਾ ਤਗੜਾ।
ਟੈਕਸ਼ਨਾਂ ਦਾ ਫਰਕ ਹੈ ਨਾ,
ਹਾਂ।
ਹੁਣ ਅਸੀਂ ਉਨੀ ਉਨੀ ਫੁੱਟ ਟਰਾਲਾ ਪਾ ਕੇ ਆਲੂ ਲੱਦ ਕੇ ਪੈਲੀ ਚੋਂ ਬੱਤੀ ਦੀ, ਉਹਨੇ ਅੱਗੇ ਉਹ ਖੜਾ ਹੋਏ ਨਾ ਸੈਲਰੀ ਲੱਗ
ਉਹ ਕੱਢ ਦਿੰਦਾ, ਉਹ ਕੱਢ ਦਿੰਦਾ
ਹੂੰ
ਜਾਣੀ, ਪਰ ਮਜਾਲ ਆ ਕਿ ਉਹ ਕਿਤੇ ਰੁਕ ਜਾਵੇ।
ਢਾਈ ਢਾਈ ਸੌ ਤੋੜਾ ਆਲੂਆਂ ਦਾ ਕੱਢ
ਹਾਂ,
ਹੂੰ
ਦਿੰਦਾ ਉਹ ਪੈਲੀ ਚੋਂ।
ਮੈਂ ਪੂਰਾ ਆਉਂਦਾ ਹੈ ਭੱਜਾ ਫੁੱਲ।
ਲਾ ਲਓ ਹਿਸਾਬ ਵੀ ਜਿਹੜਾ ਤੁਸੀਂ ਜਿੱਥੇ ਮਰਜ਼ੀ ਵੇਖੋ, ਜਿਹੜਾ ਕੋਈ ਆਲੂਆਂ ਵਾਲੀ ਖੇਤੀ ਇੱਦਾਂ ਦੀ ਕਰਦਾ ਹੋਊਗਾ ਨਾ, ਟਰੈਕਟਰ ਵੱਡੇ ਹੋਣਗੇ ਉਹਦੇ ਕੋਲ, ਫੋਰ ਬਾਏ ਫੋਰ ਦੇ ਵੱਡੇ।
ਉਹ ਟਰੈਕਟਰ ਜਿੱਥੇ ਕਿਤੇ। ਹੂੰ ਹੂੰ
ਇਹ ਇੰਨਾ ਕਰਦੇ ਰਹੇ ਆ, ਸਾਲ ਹੀ ਸਾਲ ਨਹੀਂ ਹੋਇਆ, ਮਹੀਨੇ ਤਿੰਨ ਚਾਰ ਇਹਨੂੰ ਲਿਆਂਦੇ ਨੂੰ, ਉਹਨਾਂ ਨੇ ਸਭ ਕੁਝ ਕੀਤਾ ਇਹਨਾਂ ਨਾਲ।
ਨਾਲ ਇਹ ਹੋਊਗਾ। ਹੂੰ ਸਭ ਕੁਝ ਉਹ ਕਹਿਣ ਦਾ ਮਤਲਬ ਉਹਦੇ ਪੈਰੋਂ ਸਾਰਾ ਕੁਝ ਆਇਆ।
ਵੀ ਨਿੱਕੇ ਟਰੈਕਟਰ ਆ, ਛੱਤੀ ਸੌ ਦੋ ਹੋ ਗਿਆ, ਬੱਤੀ ਤੀਹ ਹੋ ਗਿਆ, ਸਪੈਸ਼ਲ ਐਡੀਸ਼ਨ, ਇਹ ਵੀ ਨਿੱਕੇ ਜਿਹੇ ਆ ਜਾਂਦਾ ਇੱਕ ਹਿਸਾਬ ਦਾ ਵੀ ਫੋਰ ਬਾਏ ਫੋਰ ਵੱਡੇ ਟਰੈਕਟਰ ਆਲੂ ਨੂੰ ਆਂਦੇ ਆ ਵੀ ਵੀ ਆਲੂ ਮਟਰ ਲਾਉਣੇ ਆ।
ਹੂੰ
ਤੇ ਇਹ ਟਰੈਕਟਰ
ਹੂੰ
ਇਹ ਆਲੂ ਫੋਰ ਬਾਈ ਫੋਰ
ਹੈਗੇ ਵੀਹ ਵੀਹ ਮਾਡਲ ਆ, ਪਰ
ਹੂੰ
ਇਸ ਕਰਕੇ ਜਿਆਦੀ
ਇਹ ਚੱਲ ਆਹ ਚਾਰ ਹਜ਼ਾਰ ਘੰਟਾ ਚੱਲ ਗਿਆ ਜੀ ਤੇ ਆਹ ਚੱਲ ਗਿਆ ਪੰਤਾਲੀ ਸੌ ਘੰਟਾ।
ਹੂੰ
ਪੰਤਾਲੀ ਸੌ ਚੱਲਿਆ ਇਹ, ਅਜੇ ਪੰਜ ਸੌ ਚੱਲਿਆ, ਨਵਾਂ ਹੀ ਮਤਲਬ।
ਕਰਮਾਂ ਵਾਲੇ ਕਹਿਣ ਦਾ ਮਤਲਬ ਕੰਮ ਲੈਂਦੇ ਹੋ ਠੋਕ ਕੇ, ਜਿਹਨੂੰ ਆਪਾਂ ਕਹਿ ਦਿੰਦੇ ਵੀ ਚਲੋ ਸ਼ੌਂਕ ਵੀ ਪੂਰਦੇ ਹੋ।
ਕੰਮ ਹਾਂਜੀ ਫੁੱਲ ਕੰਮ ਲਈਦਾ। ਹਾਂਜੀ ਹਾਂਜੀ ਹਾਂਜੀ। ਸ਼ੌਂਕ ਵੀ ਚਲੋ ਮੇਲੇ ਮੂਲੇ ਵੀ ਇਹਨਾਂ ਦੇ ਵੇਖੀਦੇ ਆ, ਉਦੋਂ ਕੀ ਲੱਗਦੇ ਰੁਪਈਏ ਪੰਦਰਾਂ ਵੀਹ ਦਿਨ, ਮੁੜ ਕੇ ਤੇ ਫੇਰ ਤੇ ਖਿੱਲਰਦੇ ਹੀ ਆ।
ਤੇ ਹਾਂ ਸੱਚ, ਸੌਰੀ। ਹੂੰ
ਤੇ ਉਹ ਜਿਹੜੀਆਂ ਚੀਜ਼ਾਂ ਜਦੋਂ ਇੱਕ ਵਾਰੀ ਲੈ ਆਈਦੀਆਂ ਵਾ ਉਹ ਇੱਦਾਂ।
ਇਹ ਵੀਰ ਉੱਥੇ ਵੀ ਜਾਣਗੇ ਆਪਣੇ ਹਨਾ। ਕਿੱਥੇ ਕੁ ਲਾਉਂਦੇ ਹੁੰਦੇ ਤੁਸੀਂ ਟਰਾਲੀ?
ਹਾਂਜੀ ਸਰਹੰਦ ਉੱਥੇ ਅਸੀਂ, ਉੱਥੇ ਤੁਹਾਨੂੰ ਪਤਾ ਹੀ ਉੱਥੇ ਭੀੜ ਹੀ ਜ਼ਿਆਦੀ ਹੁੰਦੀ ਆ।
ਕਹਿੰਦਾ ਲਾਈ ਦੀ ਨਹੀਂ।
ਉੱਥੇ ਭੀੜ ਹੀ ਬਹੁਤ ਜ਼ਿਆਦੀ।
ਨਹੀਂ, ਉੱਥੇ ਜਾ ਕੇ ਨਾ ਖੱਪ ਕਰਿਓ।
ਨਹੀਂ ਨਹੀਂ, ਖਾਪ ਵਾਲਾ ਕੰਮ ਨਹੀਂ
ਖੱਪ ਨਹੀਂ ਕਰੀਦੀ,
ਹਾਂ
ਮੈਂ ਕਹਿਣ ਡਿਆ,
ਇਹ ਗੱਲ
ਨਾ ਨਾ
ਖਾਪ ਨਹੀਂ।
ਹਾਂ
ਅਸੂਲ ਹੈ ਜਿੱਥੇ
ਵੀ ਉੱਥੇ
ਵੀ ਓਦਾਂ ਆਪਦਾ
ਮਰਜ਼ੀ। ਹਾਂ,
ਮਹਾਰਾਜ ਤੋਰੇ ਫੇਰੇ ਤੇ ਹਾਂਜੀ ਉੱਥੇ
ਤੋਰੇ ਫੇਰੇ ਤੇ ਹਨਾ। ਹਾਂ ਹਾਂ
ਇਹ ਖੱਪ ਨਹੀਂ, ਇਹੋ ਜਿਹਾ ਕੰਮ ਨਹੀਂ
ਟਰਾਲੀ ਇੱਦਾਂ ਵਾ ਨਾ ਵੀ ਉੱਥੇ
ਹਾਂ
ਕਰੀਦਾ।
ਸਾਡਾ ਕੰਮ ਦਾ ਟਾਈਮ ਆ ਤੇ ਉੱਥੇ ਅਸੀਂ ਜਾਣਾ ਵਾ, ਜਾਣਾ ਜ਼ਰੂਰ ਆ ਮੱਥਾ ਟੇਕਣ, ਮਹਾਰਾਜ ਦਰਸ਼ਨ ਕਰਨ, ਉੱਥੇ ਕਰਕੇ ਦਰਸ਼ਨ ਅਸੀਂ ਅਗਲੇ ਦਿਨ ਵਾਪਸ।
ਹੂੰ ਇਹ ਵੀਰ ਉੱਥੇ ਮਿਲਣਗੇ, ਸਾਰੇ ਮਿਲੋਗੇ।
ਹਾਂਜੀ ਹਾਂਜੀ ਸਾਰੇ ਸਾਰੇ ਦੋ ਟਰੈਕਟਰ ਲਿਆਉਣੇ ਅਸੀਂ।
ਦੋਵੇਂ ਟਰੈਕਟਰ ਜਾਣਗੇ ਆ ਵੀ।
ਆਹ ਵਾਲਾ ਸੁਪਰ ਜਾਊਗਾ।
ਹਾਂਜੀ, ਐਡੀਸ਼ਨ ਤੇ ਛੱਤੀ ਸੌ ਟੂ।
ਇਹ ਐਡੀਸ਼ਨ।
ਅੱਛਾ ਸੌਰੀ, ਮੈਂ ਉਂਗਲ ਗਲਤ ਕਰਦਾ ਪਿਆ। ਆਹੀ ਜਾਣਾ ਕਿ ਉਹ ਵਾਲਾ?
ਹਾਂਜੀ ਹਾਂਜੀ। ਨਹੀਂ ਨਹੀਂ, ਆਹ
ਨਹੀਂ ਨਹੀਂ
ਕਿਉਂਕਿ ਦੌੜਦਾ ਆ ਆ ਤੇ
ਹਾਂਜੀ
ਹਾਂਜੀ, ਤੇ ਇੱਕ ਉਹ ਦੌੜਦਾ, ਉਹ ਤਾਂ ਰੀਨਲ ਹੀ ਆ ਨਾ।
ਜ਼ੋਰ ਉਹ ਲਾਉਂਦਾ। ਹਾਂ
ਰੀਨਲ ਨੂੰ ਚਲਾਉਣ ਦਾ ਬੜਾ ਮਜ਼ਾ।
ਉਹ ਤੇ ਗਰਾਰੀ ਗਰੂਰੀ ਨਹੀਂ ਚੇਂਜ ਕੋਈ, ਉਹ ਮਤਲਬ ਭੱਜਣ ਚੋਂ ਅਜੇ ਵੀ ਮਾਰੇ ਇਹਨਾਂ ਵੀ
ਹਾਂ ਯਾਰ, ਜਿਵੇਂ ਸੜਕ ਤੇ ਫਿਰ ਇਹਦਾ ਖਰਚਾ ਘਟਿਆ
ਬਹੁਤ
ਬਹੁਤ।
ਘਟਿਆ ਨਾ?
ਬਹੁਤ ਫਰਕ ਪਿਆ।
ਹੂੰ
ਟੈਂਕੀ ਦਾ ਹੀ ਫਰਕ ਪੈ ਗਿਆ ਅਨੰਦਪੁਰ ਸਾਹਿਬੋਂ।
ਹਾਂ,
ਤਿੰਨ ਟੈਂਕੀਆਂ ਖਾਂਦਾ ਸੀ ਅੱਗੇ, ਹੁਣ ਦੋ, ਪੂਰੀ ਟੈਂਕੀ ਦਾ ਫਰਕ ਪਿਆ।
ਹੁਣ ਦੋ ਇੱਕ ਟੈਂਕੀ ਦਾ ਫਰਕ ਪੈ ਗਿਆ।
ਹਾਂਜੀ।
ਅੱਗੇ ਜਾਂਦੇ ਪੈਂਤੀ ਤੇ ਸੀ ਤੇ ਮੋਟਰਸਾਈਕਲ ਨਾਲ ਪੈਂਤੀ ਤੇ ਜਾਂਦਾ ਸੀ, ਬੱਚੇ ਚੱਕਰਾਂ ਦੇ।
ਹੂੰ ਯਾਰ ਜਿੰਨੇ ਵੀ ਸਾਈਡ ਗੇਅਰ ਟਰੈਕਟਰ ਆ, ਚਲੋ ਤੁਸੀਂ ਵੱਡਾ ਵੀ ਲੈ ਲਿਆ, ਕੰਪਨੀ ਨੂੰ ਪਤਾ ਨਹੀਂ ਕੀ ਚੱਕਰ ਆ, ਚਾਹੀਦਾ ਸੀਗਾ ਹੁਣ ਆਪਣੇ ਕਮਰਸ਼ੀਅਲ ਕੰਮ ਲਈ ਗੇਅਰ ਇੱਕ ਚਾਹੀਦਾ ਚਾਹੀਦਾ ਨਾ, ਕਿਉਂਕਿ ਹੁਣ ਆਪਣੇ ਜ਼ਿਮੀਂਦਾਰਾਂ ਦੇ ਪੁੱਤ ਸਾਰੇ ਸ਼ੌਕੀਨ ਆ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਕੰਪਨੀ ਪੰਜਾਹ ਸੱਠ ਤਾਂ ਦੇਣ ਯਾਰ, ਸੱਠ ਦੀ ਸਪੀਡ ਜਾਇਜ਼।
ਤੇ ਹੂੰ ਚਾਹੀਦਾ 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 ਕਿ। ਹਾਂਜੀ। ਨਹੀਂ, ਜ਼ਿਆਦਾ ਨਹੀਂ ਭਾਰੀ, ਸੱਠ ਦੀ ਸੱਠ ਦੀ ਸਪੀਡ ਜਾਇਜ਼ ਆ। ਹਾਂਜੀ, ਸੱਠ ਦੀ ਸਪੀਡ ਜਾਇਜ਼ ਆ, ਹੁਣ ਛੱਤੀ ਸੌ ਟੂ ਨੂੰ ਕੋਈ ਵੀ ਨਹੀਂ ਕਰਾਉਂਦਾ।
ਜੇ ਮੈਂ ਫਾਰਮ ਟਰੈਕ ਦੀ ਕੀਤੀ ਸੀ।
ਹਾਂਜੀ ਹਾਂਜੀ, ਬਸ ਬਸ, ਉਹ ਉਹਦੀ ਚੀਜ਼ ਉਹਦੇ ਅਸੀਂ ਟਰੈਕਟਰਾਂ ਨੂੰ ਦਵਾ ਹੀ ਦੇਣਾ ਤੁਸੀਂ ਤੇ ਜੇ ਕਿਤੇ ਵੀ ਨਾ ਕਲੀਅਰ ਡਾਊਟ ਆਹੋ, ਫਿਰ ਇੱਥੇ ਫਾਰਮ ਟਰੱਕ ਖਲੋਤਾ ਹੋਣਾ ਸੀ ਸੁਣ ਲਈ ਕਿ ਜਗ੍ਹਾ ਤੇ।
ਜੇ ਉਹ ਸੱਚ ਹੁੰਦਾ ਤੁਸੀਂ ਲੈ ਲੈਣਾ ਸੀ। ਹਾਂ ਚਲੋ ਆਇਓ ਉਹਦੇ ਕੋਲੇ। ਅੱਗੇ ਵੀਰੇ ਨੇ ਲਿਆ ਸੋਨਾਲੀਕਾ। ਯਾਰ ਆ ਤੇਰੇ ਕੋਲ ਸਾਰੇ ਦੂਜੇ ਬ੍ਰਾਂਡ ਆ ਇੰਟਰਨੈਸ਼ਨਲ, ਉਹਦੇ ਵਾਲਾ ਮੂਡ ਕਿਵੇਂ ਚਲੇ ਗਿਆ?
ਹਾਂਜੀ। ਉਹਦੇ ਨਾਲ ਮੂਡ ਤਾਂ ਗਿਆ ਜੀ, ਇਹ ਟਰੈਕਟਰ ਆਪਾਂ ਵੀ ਸਸਤਾ ਵਾ, ਉਹਨਾਂ ਨਾਲ ਛੇੜਖਾਨੀਆਂ ਸਾਰਿਆਂ ਨੇ ਕੀਤੀਆਂ ਵਾ, ਇਹਨਾਂ ਕੋਈ ਛੇੜਖਾਨੀ ਨਹੀਂ ਕਰਨੀ।
ਇਹਨੂੰ ਰੱਖਣਾ ਵੀ ਆਈ ਆ।
ਇੱਦਾਂ ਹੀ ਰੱਖਣਾ ਇਹਨੂੰ, ਉਹ ਆਪਣਾ ਵੀ ਡੰਡੇ ਵੀ ਨਹੀਂ ਲਾਉਣੇ ਜਿਹੜੇ ਬੰਦਿਆਂ ਵਾਲੇ ਲੱਗੇ ਆ ਨਾ, ਇਹ ਵੀ ਨਹੀਂ ਲਾਉਣੇ, ਇੱਦਾਂ ਰਹਿਣ ਦੇਣਾ ਜਿੱਦਾਂ ਹੈਗਾ
ਅੱਛਾ ਇਹ ਵੀ ਨਹੀਂ ਲਾਉਣੇ। ਇਹਦੀ ਇਹ ਸਿਫਤੀ, ਇੱਕ ਸਸਤਾ ਤੇ ਇੱਕ ਇਹਦੇ ਨਾਲ ਜਿਹੜਾ ਸਮਾਨ ਸਮੂਨ ਮਿਲ ਗਿਆ, ਉਹ ਕੁਛ ਨਹੀਂ ਦਿੰਦੇ।
ਸਮਾਨ। ਹਾਂਜੀ, ਨਹੀਂ ਕੁਝ ਨਹੀਂ ਦਿੰਦੇ ਉਹ।
ਉਹ ਉਹਨਾਂ ਦੀ ਗਲਤ ਗੱਲ ਆ, ਮੈਂ ਬਹੁਤ ਵੀਡੀਓ 'ਚ ਬੋਲਦਾ ਵੀ ਆ, ਕਿਉਂਕਿ ਆਪਣੇ ਜ਼ਿਮੀਂਦਾਰ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਏ।
ਇਹ ਭਾਰੇ ਸਮਾਨ ਕਈਆਂ ਕੋਲ ਲੱਗਦਾ ਵੀ ਨਹੀਂ ਗਾ, ਕਿੰਨਾ ਮਹਿੰਗਾ ਵਾ।
ਜੇ ਆਪਣਾ ਪੇਜ, ਚਲੋ ਜੇ ਕੋਈ ਚਾਰ ਵੀਰ ਸੁਣਦੇ ਆ।
ਹਾਂਜੀ
ਪਹਿਲਾਂ ਆਪਾਂ ਟਰੈਕਟਰ, ਮੈਂ ਕਿਤੇ ਨਾ ਇੱਕ ਫਾਰਮ ਟਰੈਕ ਦੀ ਵੀਡੀਓ ਬਣਾਈ ਦੋ ਹਜ਼ਾਰ ਮਾਡਲ ਵਾਲਿਆਂ ਦੀ, ਉਹ ਵੀਰ ਦੱਸਦੇ ਸੀਗੇ, ਅੰਕਲ ਵੀ ਕੋਲੇ ਸੀ, ਕਹਿੰਦੇ ਸਾਨੂੰ ਦੋਨਾਂ ਨਾਲ ਬਜਾਜ ਸਕੂਟਰ ਮਿਲੇ ਸੀ ਟਰੈਕਟਰਾਂ ਨਾਲ।
ਹਾਂਜੀ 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 ਹਾਂਜੀ। ਇਹਨਾਂ ਨਾਲ ਵੀ ਦਿੰਦੇ ਹੁੰਦੇ ਸੀ, ਇਹਨਾਂ ਨਾਲ ਵੀ ਮੋਟਰਸਾਈਕਲ ਦਿੰਦੇ ਹੁੰਦੇ ਸੀ।
ਤੇ ਹੁਣ ਤਾਂ ਪਤੰਦਰ ਕਈ, ਹਾਂ ਹੁਣ ਤਾਂ ਕਈ ਐਸੇ ਮਾਡਲ ਆ ਪਤੰਦਰ ਡੰਡਾ ਡਰਾਈਵਰ ਵੀ ਨਹੀਂ ਦਿੰਦੇ,
ਸਹੀ ਗੱਲ ਹੈ ਜੀ, ਨਹੀਂ ਦਿੰਦੇ।
ਹੋਲੈਂਡ ਨਾਲ ਵੀ ਆਉਂਦਾ ਆ, ਵੇਟ ਵੂਟ ਆਉਂਦੇ ਆ, ਏਜੰਸੀ ਵਾਲੇ ਲਾ ਲੈਂਦੇ ਪਿੱਛੇ ਹੀ।
ਹਨਾ? ਨਹੀਂ ਨਾ, ਹੁਣ ਦਿੰਦੇ ਨਹੀਂ, ਦੇਣਾ ਚਾਹੀਦਾ ਯਾਰ
ਹੋਲੈਂਡ ਦੇ ਦੁਆਬੇ ਏਰੀਏ 'ਚ ਵੇਟ ਦਿੰਦੇ ਆ, ਸਾਡੇ ਏਰੀਏ ਨਹੀਂ ਦਿੰਦੇ।
ਦੁਆਬੇ ਏਰੀਏ ਦਿੰਦੇ ਆ, ਆਪਣੇ ਮਾਝੇ ਚ ਨਹੀਂ ਦਿੰਦੇ।
ਆਪਣੇ ਇੱਧਰ ਨਹੀਂ,
ਹੂੰ ਛਪੰਜਾ ਵੀਹ ਤੋਂ ਦਿੰਦੇ ਆ।
ਆਪਣੇ ਇੱਥੇ ਦਿੰਦੇ ਆ ਛਪੰਜਾ ਵੀਹ ਤੋਂ, ਛਪੰਜਾ ਵੀਹ ਤੋਂ ਦਿੰਦੇ
ਉਹਦੇ ਨਾਲ ਵੇਟ ਦਿੰਦੇ ਆ।
ਹਾਂਜੀ, ਉਹ ਵੀ ਸੀ ਆਰ ਡੀ ਨਾਲ ਦਿੰਦੇ ਆ ਜਾਂ ਪਝੱਤਰ ਨਾਲ ਦਿੰਦੇ ਆ।
ਪੈਂਹਠ ਹਾਰਸ ਪਾਵਰ।
ਕੰਪਨੀ ਨੂੰ ਯਾਰ ਚਾਹੀਦਾ ਵੀ ਜਿਹੜੀ ਚੀਜ਼ ਨਾਲ ਯਾਰ ਜਿੰਨੀ ਕੁ ਲੋੜ ਆ ਉਹ ਚਾਹੀਦੀ ਆ।
ਹਾਂਜੀ, ਚਾਹੀਦਾ ਵਾ। ਹਾਂਜੀ ਹਾਂਜੀ ਹਾਂਜੀ, ਬੰਪਰ ਵੀ ਜ਼ਰੂਰੀ।
ਹੁਣ ਬੰਪਰ ਵੀ ਜ਼ਰੂਰੀ ਆ, ਕਿਉਂਕਿ ਆਪਣੇ ਹੁਣ ਬਹੁਤ ਜ਼ਰੂਰੀ ਆ ਬੰਪਰ।
ਚਲੋ ਉਹ ਤਾਂ ਦਿੰਦੇ ਹਲਕਾ ਬੰਪਰ ਹੈ ਨਾ, ਉਹ ਆਪਣੇ ਨਹੀਂ, ਉਹ ਜਿੱਦਾਂ ਬੰਪਰ ਆ, ਅਸੀਂ ਟਰਾਲੇ ਨੂੰ ਇੱਦਾਂ ਮਗਰੋਂ ਢੁੱਡ ਲਾ ਦਈਦੀ ਆ।
ਉਹ ਹਲਕਾ ਜਾਂਦੇ, ਉਹ ਤੇ ਬਹੁਤ ਹੌਲਾ।
ਤੁਹਾਡੇ ਏਰੀਏ 'ਚ ਤਾਂ ਮਗਰ ਹਾਂ ਧੱਕਾ ਲਾਉਂਦੇ ਆ ਹਨਾ।
ਹਾਂਜੀ, ਇੱਥੇ ਇੱਥੇ ਉਹ ਪੈਲੀਆਂ 'ਚ ਇੱਥੇ ਨਾ ਮਕਈ ਵਢਾਈ ਸੀ ਤੇ ਖੁੱਭ ਗਿਆ ਟਰਾਲਾ।
ਬਸ ਕਰ।
ਮਲਵਈ ਰਾਤ ਆਖੇ ਵੀ ਵੀ ਰਾਤ ਬਾਰਾਂ ਇੱਕ ਵੱਜ ਗਿਆ, ਹੁਣ ਕਿੰਨੇ ਆਉਣਾ ਵਾ।
ਹੂੰ ਹੂੰ
ਵੀ ਇੱਥੇ ਡੱਕਦੀ ਬੱਦਲ ਉੱਤੇ ਆ ਗਿਆ ਮਕਈ ਦਾ ਟਰਾਲਾ।
ਹੂੰ ਹੂੰ
ਮੈਂ ਕਿਹਾ ਵੀ ਕੋਈ ਨਹੀਂ, ਇੱਕ ਨੇ ਚੁੱਕਿਆ ਫੋਨ, ਫਿਰ ਵਾਰੀ ਵਾਰੀ ਫਿਰ ਟਰੈਕਟਰ ਇਹਨੇ ਇਕੱਠੇ ਕਰਦੇ ਵੀ ਟੋਚਨ ਹੀ ਮੁੱਕ ਗਏ।
ਹੂੰ
ਢੂ ਗਈ ਬਾਹਰ ਲੈਣ ਦਾ ਟਰਾਲਾ, ਦੋਵਾਂ ਦੀ ਢੁੱਡ ਲਾਈ ਤੇ ਬਾਕੀ ਤਿੰਨ ਗਾੜੀ ਪਾਏ।
ਟਰਾਲਾ ਗਿੜਿਆ ਹੀ ਨਹੀਂ ਦੋ ਕਿੱਲੇ।
ਯਾਰ ਮਗਰੋਂ ਮੈਂ ਬਹੁਤ ਰੀਲਾਂ ਦੇਖਦਾ ਤੁਹਾਡੇ ਏਰੀਏ ਦੀਆਂ, ਜਿਹੜਾ ਮਗਰੋਂ ਟਰੈਕਟਰ ਲੱਗਦਾ ਉਹਦਾ ਫਾਇਦਾ ਹੁੰਦਾ।
ਉਹ ਤਾਂ ਭਾਈ ਦੋਵਾਂ ਟਰੈਕਟਰਾਂ ਨੇ ਜ਼ੋਰ ਲਾਉਂਦਾ ਉਹ।
ਮਗਰੋਂ ਗਾੜੀ ਦੋ ਪਾ ਲਓ, ਮਗਰ ਇੱਕ ਲਾ ਦੋ।
ਹਾਂ, ਜਦੋਂ ਉਹਨੇ ਸਿੱਧਾ ਟਰਾਲੇ ਨੂੰ ਹੀ ਹਨਾ ਮਗਰੋਂ।
ਸਿੱਧਾ ਮੈਂ ਟਰਾਲੇ ਕਿੱਥੇ ਟਰੈਕਟਰ ਦੀ ਗਾੜੀ ਨੇ ਖਿੱਚਣਾ।
ਹੂੰ, ਉਹ ਟਰਾਲੇ ਨੂੰ ਚੁੱਕਦਾ ਵੀ ਆ ਨਾ ਮਗਰੋਂ ਨਾਲ ਉਹਨੇ ਉਹਨੇ ਸਿਰ ਵੀ ਤਾਂ ਨੂੰ ਚੁੱਕਣਾ, ਮਗਰ ਟਾਇਰ ਡੂੰਘੇ ਥਾਂ ਉਹਨੇ ਕੁੜੀ ਉਹਨੇ ਚੁੱਕਣਾ ਨਾਲ।
ਹੂੰ ਹਾਂ, ਅੱਗੋਂ ਜਦੋਂ ਜ਼ੋਰ ਲਾ ਕੇ ਟਰੈਕਟਰ ਅੱਗੋਂ ਹਨਾ ਚੱਕਦਾ ਵੀ ਆ।
ਹੂੰ,
ਚਲੋ, ਤੇ ਇਹਦੇ ਦਾ ਇਹ ਕਿੰਨੇ ਦਾ ਮਿਲਿਆ ਵੀਰੇ?
ਉਹਦਾ ਬਹੁਤ ਫਾਇਦਾ ਟੁੱਡ ਦਾ। ਇਹ ਗਿਆਰਾਂ ਲੱਖ ਦਾ।
ਪੂਰੇ ਗਿਆਰਾਂ ਦਾ,
ਹਾਂਜੀ
ਗਿਆਰਾਂ ਲੱਖ ਦਾ। ਤੇ ਇੱਕ ਜਿਹੜੀ ਸਬਸਿਡੀ ਵਾਲੀ ਤੁਸੀਂ ਗੱਲ ਕਰਦੇ ਸੀਗੇ, ਉਹ ਆਪਣੇ ਜ਼ਿਮੀਂਦਾਰ ਵੀਰਾਂ ਨੂੰ, ਉਹਨਾਂ ਨੂੰ ਆਹ ਗੱਲ ਨੂੰ ਧਿਆਨ ਨਾਲ ਮੇਰਾ ਵੀਰ ਵੀਰ ਦੀ ਸਮਝੀ, ਸਬਸਿਡੀ ਵਾਲਾ ਜਿਹੜਾ ਸਿਸਟਮ ਆ ਉਹ ਕਿਵੇਂ ਮਿਲਿਆ ਤੇ ਕੀ ਕੁਛ ਕੀਤਾ ਤੁਸੀਂ, ਉਹ ਮੇਰੇ ਵੀਰਾਂ ਨੂੰ।
ਹਾਂਜੀ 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 ਹਾਂਜੀ। ਇਹ ਜੀ ਆਪਾਂ ਗਰੁੱਪ ਬਣਾਇਆ ਜੀ ਆਪਾਂ ਵੀ ਆਪਣੇ ਬੰਦੇ ਆ, ਉਹ ਰਜਿਸਟਰਡ ਹੁੰਦਾ।
ਹੂੰ ਕਿੰਨੇ ਬੰਦਿਆਂ ਦਾ ਗਰੁੱਪ ਸੀਗਾ?
ਇਹ ਗਿਆਰਾਂ ਦਾ ਬਣਦਾ ਤੇ ਇੱਕੀਆਂ ਦਾ ਬਣਦਾ।
ਗਿਆਰਾਂ ਤੇ ਇੱਕੀਆਂ ਦਾ।
ਇਹ 'ਚ ਐਸੀ ਹੁੰਦੇ ਆ ਵੀ ਤਿੰਨ ਐਸੀ ਹੁੰਦੇ ਆ, ਬਾਕੀ ਜਰਨਲ ਹੁੰਦੇ ਆ, ਇੱਕ ਲੇਡੀ ਵੀ ਹੁੰਦੀ ਆ।
ਹਾਂ, ਬਾਕੀ ਜਰਨਲ, ਇੱਕ ਲੇਡੀ ਹੁੰਦੀ ਹੈ।
ਹਾਂਜੀ
ਉਹਨਾਂ ਸਾਰਿਆਂ ਦੇ ਸਿੰਬਲ ਓਕੇ ਚਾਹੀਦੇ ਆ,
ਹਾਂਜੀ, ਸਿਬਲ ਸਕੋਰ ਓਕੇ ਚਾਹੀਦਾ, ਸਭ ਕੁਝ ਓਕੇ ਚਾਹੀਦਾ। ਅਤੇ ਉਹਨਾਂ ਕੇ ਐਫ ਸੀ ਹੁੰਦੀ ਵੀ ਓਕੇ ਦੇ ਬੰਦੇ ਹੋਣੇ ਚਾਹੀਦੇ ਆ ਗਰਾਊਂਡ 'ਤੇ, ਗਰਾਊਂਡ ਲੈਵਲ 'ਤੇ ਹੋਣੇ ਚਾਹੀਦੇ ਬੰਦੇ, ਕੋਈ ਬਾਹਰ ਨਹੀਂ ਗਿਆ ਹੋਣਾ ਚਾਹੀਦਾ।
ਮੌਕੇ ਤੇ ਉਹ ਬੰਦੇ ਹੋਣੇ ਚਾਹੀਦੇ। ਮੰਨ ਲਓ ਜਿਵੇਂ, ਅੱਛਾ ਬਾਹਰ, ਜਿਵੇਂ ਮੰਨ ਲਓ ਆਪਾਂ ਹੁਣ ਇੱਥੋਂ ਗਿਆਰਾਂ ਬੰਦਿਆਂ ਨੇ ਉਹ ਭਰਤੀ, ਫੇਰ ਆਪਾਂ ਉਹ ਭਰ ਕੇ ਮੇਨ ਤਿੰਨ ਹੋਣੇ, ਉਹ ਜਦੋਂ ਆਪਾਂ ਭਰਤੀ ਤੇ ਟਰੈਕਟਰ ਆਪਾਂ ਨੂੰ ਕਿੰਨੇ ਦਿਨਾਂ ਪਿੱਛੋਂ ਮਿਲੂਗਾ?
ਹਾਂਜੀ, ਮੇਨ ਤਿੰਨ ਹੀ ਹੋਣੇ ਆ। ਹਾਂਜੀ, ਉਹ ਤੇ ਭਾਜੀ ਉਹ ਤਾਂ ਲੰਮੇ ਲੇਖੇ ਆ ਨਾ, ਉਹ ਤੁਹਾਨੂੰ ਪਤਾ ਵੀ ਗੇੜੇ ਫੇਰਾ ਤੋਰਾ, ਕਦੀ ਡੀ ਸੀ ਦਫ਼ਤਰ, ਕਦੀ ਖੇਤੀਬਾੜੀ ਦਫ਼ਤਰ, ਬਹੁਤ ਖੱਜਲ ਖਰਾਬੀ।
ਅੱਛਾ,
ਸੱਤਾਂ ਅੱਠਾਂ ਮਹੀਨਿਆਂ ਬਾਅਦ ਮਿਲਿਆ ਜੀ ਆਪਾਂ ਨੂੰ ਇਹ।
ਸੱਤ ਅੱਠ ਮਹੀਨੇ ਲੱਗ ਗਏ ਇਸ ਕੰਮ ਨੂੰ।
ਹਾਂਜੀ, ਲੱਗ ਗਏ। ਹਾਂਜੀ, ਖਰਚਾ ਹੀ ਆਪਣਾ ਢਾਈ ਤੋਂ ਤਿੰਨ ਲੱਖ ਰੁਪਈਆ ਆ ਗਿਆ।
ਤੇ ਫਾਇਦਾ ਕੀ ਹੋਇਆ, ਮਤਲਬ ਕਿੰਨੇ ਪੈਸੇ ਬਚਾਏ?
ਫਾਇਦਾ ਇਹ ਆ ਵੀ ਜਿੱਦਾਂ ਵੀ ਟਰੈਕਟਰ ਦੀ ਅੱਗੇ ਸਬਸਿਡੀ ਇੱਦਾਂ ਹੁੰਦੀ ਵੀ ਜਿੱਦਾਂ ਕੋਈ ਆਪਾਂ ਸੰਦ ਲੈਂਦੇ ਹਾਂ ਨਾ ਲੱਖ ਰੁਪਈਏ ਦਾ, ਅਤੇ ਉਹ 'ਤੇ ਅੱਸੀ ਪਰਸੈਂਟ ਸਬਸਿਡੀ 'ਤੇ ਵੀ ਅੱਸੀ ਹਜ਼ਾਰ ਉਹਦਾ ਸਰਕਾਰ ਲਵਾਉਂਦਾ ਵੀਹ ਆਪਾਂ ਦੇਣਾ।
ਹੂੰ ਆ ਗਿਆ, ਵੀਹ ਹਜ਼ਾਰ ਦਿੱਤਾ ਆਪਾਂ। ਹਾਂ।
ਹੁਣ ਟਰੈਕਟਰ ਇੱਦਾਂ ਵਾ, ਅੱਗੇ ਰੇਟ ਦੇ ਹਿਸਾਬ ਨਾਲ ਹੁੰਦੀ, ਅਤੇ ਹੁਣ ਇੱਦਾਂ ਵਾ ਵੀ ਟਰੈਕਟਰ ਆਪਾਂ ਕੋਈ ਵੀ ਲੈ ਸਕਦੇ ਇੱਦਾਂ ਵੀ ਕੋਈ ਵੀ ਆਪਾਂ ਟਰੈਕਟਰ ਲੈ ਲਿਆ, ਭਾਵੇਂ ਆਪਾਂ ਦਸ ਲੱਖ ਦਾ ਲੈ ਲਈਏ, ਭਾਵੇਂ ਆਪਾਂ ਵੀਹ ਦਾ ਲੈ ਲਈਏ, ਭਾਵੇਂ ਪੰਦਰਾਂ ਦਾ ਲੈ ਲਈਏ, ਆਪਾਂ ਨੂੰ ਸਬਸਿਡੀ ਆਉਣੀ ਨੌ ਲੱਖ ਅਤੇ ਸੱਠ ਹਜ਼ਾਰ ਰੁਪਈਆ ਜੀ।
ਹੂੰ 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 ਨੌ ਲੱਖ ਸੱਠ ਹਜ਼ਾਰ ਇਹ ਟਰੈਕਟਰ ਜਿਹੜਾ ਮਰਜ਼ੀ ਲੈ ਲਈਏ।
ਟਰੈਕਟਰ ਜਿਹੜਾ ਮਰਜ਼ੀ ਲੈ ਲਈਏ।
ਹੂੰ
ਅਸੀਂ ਫਿਰ ਇਹ ਵੀ ਸਾਨੂੰ ਵਧੀਆ ਲੱਗਾ ਵੀ ਸਾਰਿਆਂ ਨੂੰ ਸਸਤਾ ਵਾ ਟਰੈਕਟਰ, ਅਤੇ ਨਾਲੇ ਇਹ ਅਸੀਂ ਚਲਾਇਆ ਵਾ ਟਰੈਕਟਰ, ਟਰੈਕਟਰ ਹੀ ਚਲਾਇਆ ਨਾਲੇ ਅੱਗੇ ਵੀ ਉਹ ਤੋਂ ਵੀਹ 'ਚ ਲਿਆਂਦਾ ਆਪਾਂ ਸਪੈਸ਼ਲ ਐਡੀਸ਼ਨ, ਉਹ ਤੋਂ ਪਹਿਲਾਂ ਆਪਣੇ ਕੋਲ sonalika।
ਹੂੰ ਹੂੰ ਪਾਵਰ ਚ ਓਕੇ ਆ। ਹਾਂ। ਹੂੰ ਇਹ ਸੀ ਆਰ ਡੀ ਹੈ ਕਿ ਦੂਸਰਾ?
ਇਹ ਸੀ ਅੱਡ ਗਈ।
ਇਹ ਸੀ ਆਰ ਡੀ ਹੈ।
ਹਾਂਜੀ, ਸੀ ਡੀ ਟਾਈਗਰ ਪੈਂਹਠ ਨਾਲ ਬੇਲਰ ਮਿਲਿਆ ਵਾ।
ਇਹਦੀ ਸ਼ਾਇਦ ਆਪਾਂ ਬੇਲਰ 'ਚ ਕਿੰਨੇ ਫੈ- ਪੈਸੇ ਦਿੱਤੇ ਸਰਕਾਰ ਨੇ?
ਇਹ ਫਾਇਦਾ ਆਪਾਂ ਨੂੰ ਹੋਇਆ ਪੰਦਰਾਂ ਲਾ ਲਓ ਸਾਹਿਬ ਆਪਾਂ ਦਿੱਤਾ ਵਾ ਛੇ ਲੱਖ ਰੁਪਈਆ ਤਿੰਨਾਂ ਚੀਜ਼ਾਂ ਦਾ, ਬੇਲਰ, ਰੈਕ ਅਤੇ ਕਟਰ, ਬੂਥੇ ਵੱਢਣ ਵਾਲਾ।
ਟਰੈਕਟਰ, ਬੇਲਰ, ਰੈਕ, ਕਟਰ, ਚਾਰ ਚੀਜ਼ਾਂ ਹੋ ਗਈਆਂ ਕਿ ਚਾਰ ਚੀਜ਼ਾਂ ਦਾ ਆਪਾਂ ਛੇ ਲੱਖ ਰੁਪਈਆ ਦਿੱਤਾ।
ਹਾਂਜੀ ਹਾਂਜੀ, ਚਾਰ ਚੀਜ਼ਾਂ। ਹਾਂਜੀ, ਛੇ ਲੱਖ ਰੁਪਏ ਦਿੱਤਾ, ਬਾਕੀ ਚੌਵੀ ਲੱਖ ਰੁਪਈਆ ਸਰਕਾਰਾਂ ਆਪਣਾ ਲੋਨ ਹੋਇਆ ਵਾ ਇੱਕ ਵਾਰੀ ਬੈਂਕ ਨਾਲ।
ਬਾਕੀ ਕੋਈ ਕਿਸ਼ਤਾਂ ਕੁਸ਼ਤਾਂ ਕਿ ਉਹ ਮਤਲਬ ਸਰਕਾਰ ਨੇ ਮਾਫ ਆ?
ਇੱਕ ਵਾਰੀ ਲੋਨ ਹੋਇਆ, ਉਹ ਸਰਕਾਰ ਕਿਸ਼ਤਾਂ ਦੇਈ ਜਾਊਗੀ।
ਹਾਂਜੀ, ਚੌਵੀ ਲੱਖ ਦਾ। ਬਾਕੀ ਹੁਣ ਸਬਸਿਡੀ ਸਬਸਿਡੀ ਹਾਂਜੀ ਸਰਕਾਰ ਨੇ ਇਕੱਠੀ ਦੇ ਦੇਣੀ ਆ।
ਹੂੰ
ਚੌਵੀ ਲੱਖ ਰੁਪਏ ਇਕੱਠਾ ਦੇ ਦੇਣਾ ਆਪਣਾ, ਵੀ ਉਹਦੇ ਨਾਲ ਪੰਜਾਂ ਸਾਲਾਂ ਦਾ ਆਪਣਾ ਚੱਲਣਾ ਵਾ।
ਹੂੰ
ਵੀ ਆਪਾਂ ਨਾ ਅਸੀਂ ਮਸ਼ੀਨਰੀ ਨੂੰ ਵੇਚ ਸਕਦੇ, ਨਾ ਕੋਈ ਕਰ ਸਕਦੇ, ਜੀ ਪੀ ਐਸ ਲੱਗੇ ਇਹਨਾਂ 'ਚ।
ਨਹੀਂ ਤੇ ਹੁਣ ਆਪਾਂ ਕਿਸ਼ਤਾਂ ਦੇਣੀਆਂ ਫਿਰ ਕਿ ਨਹੀਂ?
ਕੋਈ ਨਹੀਂ, ਆਪਾਂ ਦੇ ਤੇ ਛੇ ਲੱਖ ਰੁਪਈਆ।
ਆਪਾਂ ਛੇ ਲੱਖ ਰੁਪਈਆ ਦੇਤਾ, ਇਹ ਚਾਰ ਚੀਜ਼ਾਂ ਆਪਾਂ ਨੂੰ ਮਿਲ ਗਈਆਂ।
ਹਾਂਜੀ, ਮਿਲ ਗਈਆਂ ਜੀ।
ਤੇ ਹੁਣ ਸਰਕਾਰ ਉਹ ਕਿਸ਼ਤਾਂ ਦਵੇ ਨਾ ਦਵੇ, ਆਪਣੀ ਕੋਈ ਟੈਨਸ਼ਨ ਨਹੀਂ,
ਨਹੀਂ ਸਰਕਾਰ ਨਹੀਂ, ਉਹ ਆਪਣੀ ਟੈਨਸ਼ਨ ਹੈ ਜੀ, ਅੰਦਰ ਘਰ ਨਹੀਂ ਦਿੰਦੀ। ਇਹਨੂੰ ਦਿੱਤੀ ਆਪਾਂ ਤੇ ਉਦੋਂ ਭਰੀ ਹੋਣਾ ਨਾ, ਇਸ ਟਾਈਮ ਆਪਣੇ ਤੇ ਚੱਲਣ ਡਿਆ ਵਾ।
ਹਲੇ ਆਪਣੇ ਤੇ ਚੱਲਦਾ।
ਹਲੇ ਆਪਣੇ ਚੱਲਣ ਡਿਆ, ਲੋਨ ਹੈ ਆਪਣੇ ਤੇ।
ਤੇ ਕਿੰਨਾ ਚਿਰ ਆਪਣੇ ਸਿਰ ਤੇ ਬੋਝ ਰਹੂਗਾ?
ਸਬਸਿਡੀ ਆਂਦੇ ਆ ਇੱਕ ਦੋ ਦਿਨਾਂ 'ਚ ਪੈ ਜਾਣੀ ਆ। ਉਹ ਤਾਂ ਮਹੀਨੇ ਦੇ ਵਿੱਚ ਪੈ ਜਾਂਦੀ ਆ, ਜਦੋਂ ਬੰਦੇ ਦੇ ਘਰੇ ਸਾਂ ਚੱਲ ਜਾਂਦੇ ਆ ਨਾ, ਲੋਨ ਹੋ ਜਾਂਦਾ ਵਾ, ਉਹ ਤੋਂ ਮਹੀਨੇ ਦੇ ਵਿੱਚ ਸਬਸਿਡੀ ਪੈ ਜਾਂਦੀ ਆ।
ਜਦੋਂ ਪੈ ਗਈ, ਹਾਂ ਪੈ ਜਾਂਦੀ। ਜਦੋਂ ਸਬਸਿਡੀ ਪੈ ਗਈ ਫਿਰ ਆਪਾਂ ਫ੍ਰੀ ਆ,
ਹਾਂਜੀ, ਮਹੀਨੇ ਕੁ ਦਾ ਆਪਾਂ ਨੂੰ ਵਿਆਜ ਦੇਣਾ ਪੈਣਾ ਜਿੰਨਾ ਚਿਰ ਨਹੀਂ ਪੈਂਦੀ।
ਮਹੀਨੇ ਇੱਕ ਦਾ ਵਿਆਜ ਦੇਣਾ ਪੈਣਾ ਚੌਵੀ ਲੱਖ ਦਾ।
ਹੂੰ, ਚੌਵੀ ਲੱਖ ਦਾ। ਹੂੰ,
ਖੱਜਲ ਖਵਾਰੀ ਕਰਕੇ ਫਾਇਦਾ ਹੈਗਾ, ਪਰ ਇਹਨਾਂ ਵੀ ਖੱਜਲ ਖਵਾਰੀ
ਬਹੁਤ ਖੱਜਲ ਖਰਾਬ, ਫਾਇਦਾ ਤਾਂ ਹੈਗਾ, ਪਰ ਪਰ ਇਹ ਆ ਵੀ ਬੰਦਾ ਵਿਹਲਾ, ਦੋ ਤਿੰਨ ਬੰਦੇ ਵਿਹਲੇ ਚਾਹੀਦੇ ਆ ਇਸੇ ਕੰਮ ਮਗਰ।
ਇਸੇ ਕੰਮ ਕਰ ਫਿਰ ਪੈ ਜਾਣਾ ਹਨਾ, ਵੀ ਇਹ ਕੰਮ ਨੂੰ ਛੱਡੇ ਨਾ ਵਿੱਚ।
ਹਾਂਜੀ, ਵੀ ਲਾ ਲਓ ਹਿਸਾਬ ਵੀ ਛੱਡੇ ਨਾ, ਵਿੱਚ ਨਾ ਛੱਡੇ।
ਹਾਂ,
ਬਹੁਤ ਇਹ ਬੜੇ ਤਰਲਿਆਂ ਨਾਲ ਮਿਲਿਆ ਇਹਨੂੰ ਚੰਗਾ ਤੇ ਬੰਦਾ ਮੁੱਲ ਹੀ ਲੈ ਆਵੇ ਤੇ ਉਹ ਚੰਗਾ, ਪਰ ਬੜੇ ਤਰਲਿਆਂ ਨਾਲ ਮਿਲਿਆ ਟਰੈਕਟਰ ਜੀ।
ਪਰ ਗੱਲ ਇਹ ਨਾ,
ਤੇ ਸਾਰੇ ਆ ਮੁੰਡੇ ਸਾਰੇ ਅਸੀਂ ਸੀਜ਼ਨ ਦਾ ਕਰਕੇ ਸਾਰੇ ਤਿਆਰ ਅਸੀਂ।
ਜਦੋਂ ਤੀਹ ਲੱਖ ਦੇ ਇੰਪਲੀਮੈਂਟ ਸੁਣ ਕੇ ਬੰਦਾ ਕਹਿੰਦਾ ਛੇ ਲੱਖ ਹੀ ਦੇਣਾ ਪੈਂਦਾ, ਉਦੋਂ ਬੰਦਾ ਕਹਿੰਦਾ ਕੋਈ ਨਹੀਂ ਯਾਰ।
ਹਾਂਜੀ, ਖੱਜਲ ਖਰਾਬੀ ਪਰ ਬਹੁਤ ਆ, ਖੱਜਲ ਖਰਾਬੀ ਜਿੰਨੀ ਆ ਨਾ।
ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਸੀ ਇਸ ਕੰਮ ਮਗਰ ਪਿਆ ਨੂੰ?
ਸੱਤ ਮਹੀਨੇ।
ਸੱਤ ਮਹੀਨੇ ਲੱਗੇ ਤੁਹਾਨੂੰ।
ਹੂੰ, ਲਾ ਲਓ ਵੀ ਸੱਤ ਮਹੀਨੇ ਲਗਾਤਾਰ ਹੀ ਅਸੀਂ ਜਾਂਦੇ ਰਹੇ ਹਾਂ।
ਲਓ ਜੀ ਮੇਰਾ ਵੀਰ, ਜਿੰਨੇ ਵੀ ਸੁਣਦੇ ਆ
ਤਰਨ ਤਾਰਨ, ਕਦੀ ਡੀ ਸੀ ਦਫ਼ਤਰ, ਕਦੀ ਖੇਤੀਬਾੜੀ ਦਫ਼ਤਰ, ਕਦੀ ਕਿਤੇ, ਕਦੀ ਕਿਤੇ, ਕਦੀ ਬੈਂਕਾਂ 'ਚ।
ਲਗਾਤਾਰ ਹੀ ਬਾਹਲਾ ਖੱਜਲ ਫਿਰ ਤਾਂ। ਤੇ ਇਹ ਕਿੰਨੇ ਐਚ ਪੀ ਆ ਵੀਰੇ ਕਾਪੀ ਤੇ?
ਇਹ ਪੈਂਹਠ ਹੀ ਹੈ ਜੀ।
ਕਾਪੀ ਤੇ ਪੈਂਹਠ ਹੀ ਆ।
ਹਾਂਜੀ, ਪੈਂਹਠ ਹੀ ਆ।
ਇਹਦਾ ਹਲੇ ਜ਼ੋਰ ਜਮਾਇਸ਼ ਕੀਤੀ ਕਿ ਨਹੀਂ ਹਲੇ?
ਕੀਤੀ ਆ, ਵਧੀਆ ਵਧੀਆ ਚੱਲਦਾ ਟਰੈਕਟਰ।
ਵਧੀਆ ਚੱਲਦਾ।
ਹੂੰ, ਇਹਦਾ ਆ ਵੀ ਪਹਿਲੇ ਹਾਈ 'ਚ ਗੇੜਾ ਜ਼ਿਆਦੇ ਆ ਤੇ ਦੂਜੇ ਮੀਡੀਅਮ 'ਚ ਗੇੜੇ ਘੱਟ ਆ।
ਹੂੰ
ਇਹਦੇ ਗੇੜੇ ਉੱਦਾਂ ਹੌਲੈਂਡ ਨਾਲ ਦੇ ਆ, ਉੱਦਾਂ ਗੇੜੇ ਹੌਲੈਂਡ ਨਾਲ ਦੇ ਨਹੀਂ ਕਿ ਵੀ ਉੱਦਾਂ ਵੀ ਇੱਦਾਂ ਤੀਜੇ ਮੀਡੀਅਮ 'ਚ, ਚੌਥੇ 'ਚ ਇਹ ਨਹੀਂ ਵਗਦਾ, ਇਹ ਦੂਜੇ ਮੀਡੀਅਮ 'ਚ ਵਗਦਾ ਵਾ।
ਹੂੰ ਹਾਂ,
ਦੂਜੇ ਤੋਂ ਬਾਅਦ ਇਹਦਾ ਪਹਿਲਾ ਹਾਈ ਆ, ਪਹਿਲੇ ਹਾਈ ਤੋਂ ਬਾਅਦ ਆ ਤੀਜਾ ਮੀਡੀਅਮ
ਪਹਿਲਾ ਹਾਈ ਆ। ਜੇ ਦੂਜਾ ਹਾਈ ਲਾ ਦਈਏ, ਜੇ ਦੂਜਾ ਹਾਈ ਲਾਈਏ ਫਿਰ ਬਾਹਲਾ ਦੌੜਦਾ।
ਬਹੁਤ ਜ਼ਿਆਦਾ। ਦੂਜੇ ਹਾਈ ਤੇ ਤੁਹਾਨੂੰ ਇੱਥੇ ਤੁਹਾਨੂੰ ਇੱਥੇ ਮਾੜਾ ਤੋਰ ਕੇ ਵੇਖ ਲਓ, ਤੁਹਾਨੂੰ ਇੱਦਾਂ ਪਤਾ ਲੱਗ ਜਾਣਾ।
ਤੇ ਆਹ ਇਹਦੇ ਨਾਲ ਹੀ ਮਿਲੇ ਮਗਰਾੜ ਮਗਰੂ
ਸਭ ਕੁਝ ਹੀ ਨਾਲ ਹੀ ਰੀਨਲ ਹੀ ਆ ਜੋ ਕੋਈ ਹੈਗਾ।
ਜੋ ਕੋਈ ਲੱਗਾ ਉੱਤੇ ਰੀਨਲ ਹੀ ਨਾਲ
ਸਭ ਓਰੀਜਨਲ ਆ।
ਹਾਂਜੀ, ਇੱਕ ਇਹ ਚੀਜ਼ ਇਹਨਾਂ ਦੀ ਖਾਸੀਅਤ ਆ ਬਹੁਤ।
ਤੇ ਇਹ ਜਿਵੇਂ ਸਾਇਲੈਂਟ ਜਿਹਾ, ਤੇ ਤੁਸੀਂ ਤਾਂ ਉਹ
ਨਹੀਂ, ਇਹਨੂੰ ਤਾਂ ਦੱਸਾਂ ਕਰਨਾ ਹੀ ਕੁਛ ਨਹੀਂ ਗਾ, ਤੇ ਹੁਣ ਤੇ ਮਜ਼ਾ ਹੀ ਸਾਇਲੈਂਟ ਮੋਹਨ ਦਾ ਆਉਂਦਾ ਵਾ ਤੇ
ਹਾਂ,
ਵਾਹ ਵੇਖ ਲੈ ਨਾਲ।
ਵਾਹ ਵਾਹ ਵੇਖ ਲਿਓ, ਚ- ਚਸਕਾ ਜਿਹਾ ਕਿ ਲੱਥ ਗਿਆ।
ਬ੍ਰੇਕਾਂ ਬਰੂਕਾਂ ਕਿਵੇਂ ਆ ਇਹਦੀਆਂ?
ਕਾਮਯਾਬ ਹੈ ਜੀ ਪੂਰਾ ਟਰੈਕਟਰ। ਬਾਕੀ
ਟਰੈਕਟਰ 'ਚ ਕੋਈ ਤੁਹਾਨੂੰ ਇੱਕ ਪਰਸੈਂਟ ਦਾ ਕੋਈ ਨੁਕਸ ਲੱਗਾ ਹੋਵੇ ਤੁਹਾਨੂੰ?
ਨਹੀਂ, ਨੁਕਸ ਨਹੀਂ ਨਹੀਂ ਹੈਗਾ। ਬਾਕੀ ਵਾਹ ਕੇ ਵੇਖਾਂਗੇ।
ਓਕੇ ਆ ਸਭ ਕੁਝ ਹਲੇ ਆਉਣ ਵਾਲੇ ਸਮੇਂ।
ਬਾਕੀ ਇਹ ਇੱਕ ਇਹ ਚੀਜ਼ ਹੈ ਨਾ ਵੀ ਇਹਨੂੰ ਆਂਦੇ ਆ ਵੀ ਜੇ ਵੀ ਆਪਾਂ ਰੂਟਰ ਹੀ ਕਰਨਾ ਨਾ ਕਾਮਯਾਬ ਹੋਵੇ ਆਪਾਂ ਨੂੰ, ਵੀ ਜਿੱਦਾਂ ਕਹਿੰਦੇ ਵੀ ਰੂਟਰ ਵੀ ਨਹੀਂ ਦੂਜਾ ਆਪਣਾ ਸੀ ਆਰ ਡੀ I ਨਾ ਕਾਮਯਾਬ ਹੋਇਆ ਤੇ ਕਹਿੰਦੇ ਵੀ ਪੰਜਾਹ ਸੱਠ ਹਜ਼ਾਰ ਰੁਪਇਆ ਲੱਗੂਗਾ
ਹੂੰ C R D ਨਾ ਕਾਮਯਾਬ ਹੋਇਆ ਤੇ ਫਿਰ ਦੂਜਾ ਹੋ ਜਾਊਗਾ।
ਦੂਜਾ ਜੂਗਾ। ਦੂਜੇ ਟਰੈਕਟਰ ਮਹਿੰਗੇ ਹੁੰਦੇ ਆ।
ਲੈਣ ਤੋਂ ਪਹਿਲਾਂ ਜ਼ਿਮੀਂਦਾਰਾਂ ਦੇ ਪੁੱਤਾਂ ਨੇ ਜੁਗਾੜ ਲਾਏ ਹੁੰਦੇ ਨੇ ਪਤੰਦਰਾਂ ਨੇ ਨਾ।
ਇਹ ਤਾਂ ਤੁਹਾਨੂੰ ਪਤਾ ਹੀ ਹੈ।
ਗਾਂਹ ਵਾਲੀ ਗੱਲ ਵੀ ਦੱਸਤੀ, ਕਹਿੰਦਾ ਵੀ ਨਾ ਕਾਮਯਾਬ ਹੋਇਆ ਤੇ ਪੰਜਾਹ ਹਜ਼ਾਰ ਚ ਹੋ ਜਾਏਗਾ, ਟੈਨਸ਼ਨ ਨਾ ਲਓ।
ਆਹੋ, ਇਹ ਤੇ ਇਹ ਉਹਨਾਂ ਨਾਲ ਇਹ ਗੱਲ ਕਰਕੇ ਤੁਰੇ ਉਹਨਾਂ ਨਾਲ।
ਹਾਂ, ਨਹੀਂ, ਏਜੰਸੀ ਤੋਂ ਮਿਲ ਜੂ ਸਮਾਨ ਇਹਦਾ।
ਏਜੰਸੀ ਵਾਲੇ ਹੀ ਤੇ ਉਹਨਾਂ ਨਾਲ ਹੀ ਗੱਲ ਕੀਤੀ ਸੀ, ਉਹਨਾਂ ਨਾਲ ਕੀਤੀ ਸੀ ਭਾਰੀ ਵੀ ਤੁਸੀਂ ਕਰਕੇ ਦੇਣਾ ਜੇ, ਅਸੀਂ ਬਾਹਰੋਂ ਨਹੀਂ ਇਹਨੂੰ ਕੁਛ ਵੀ ਕਰਾਉਣਾ, ਇਹਨੂੰ ਰੱਖਣਾ ਰਹਿਣ ਵਾਲੀ ਆ।
ਅੱਛਾ, ਉਹਨਾਂ ਨਾਲ ਹੀ ਕੀਤੀ ਹੈ। ਚਲੋ ਨੇ ਮਾੜਾ ਚੱਕੀ ਇਹਦੀ ਸ਼ੋ ਇੱਥੋਂ ਹਨਾ।
ਸ਼ੂ ਚੱਕ ਲਓ। ਹਾਂਜੀ, ਇੱਕ ਮਿੰਟ।
ਹਾਂਜੀ, ਜਿਵੇਂ ਨਾ ਇਹ ਆਪ ਬਣਾਉਣ ਲੱਗ ਗਏ ਹੁਣ ਸੋਨਾਲੀਕਾ, ਚੀਜ਼ਾਂ ਲਾਉਣ ਲੱਗੇ ਵਧੀਆ ਹਨਾ, ਫਿਨਿਸ਼ਿੰਗ ਫੁਨਿਸ਼ਿੰਗ ਨਾ ਆ ਚੀਜ਼ਾਂ ਜੈਕ ਜੁੱਕ ਡਬਲ ਸੋਹਣਾ ਕਰਨ ਲੱਗ ਗਏ।
ਵਧੀਆ। ਹਾਂਜੀ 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 ਹਾਂਜੀ
ਬਾਕੀ ਸੀ ਆਰ ਡੀ ਆ, ਉਹਦੇ ਕਰਕੇ ਵੈਸੇ ਵੀ ਇਹਨੂੰ ਜ਼ਰੂਰਤ ਨਹੀਂ ਸੀ ਹਨਾ। ਆ ਗਰਮ ਗਰਮ ਤਾਂ ਇਹ ਹੁੰਦਾ ਨਹੀਂ ਹੋਣਾ ਸਿਸਟਮ ਇਹਦਾ।
ਹਾਂਜੀ।
ਇਹਦਾ ਜਿਹੜਾ ਮੇਨ ਉਹ ਦਿਮਾਗ ਆ, ਉਹ ਕਿੱਥੇ ਆ? ਕਿਤੇ ਅੰਦਰ ਫਿੱਟ ਕੀਤਾ ਕਿ ਬਾਹਰ ਆ, ਕਿੱਥੇ ਆ?
ਕਿਹੜੀ ਚੀਜ਼ ਜੀ?
ਆਹ ਹੀ ਆਹ ਹੀ ਆਹ ਹੀ ਆ
ਜੀ ਜੀ ਪੀ ਐਸ, ਜੀ ਪੀ ਐਸ ਤੇ ਅੰਦਰਲੇ ਬੰਨੇ ਫਿੱਟ,
ਅੰਦਰ ਇੱਥੇ ਕਿਤੇ ਹੋਣਾ ਉਹਨਾਂ ਨੂੰ ਇਹਦੇ, ਕਿਉਂਕਿ ਉਹ ਪਾਣੀ ਤੋਂ ਜਿਹੜਾ ਬਚਾਉਣ ਲਈ ਹੁੰਦਾ, ਉਹ ਦਿਸਣਾ ਨਹੀਂ।
ਉਹ ਅੰਦਰ ਬਾਹਰ ਕੀਤਾ ਨਾ।
ਇਹ ਪੰਪ ਇਹਨੂੰ ਵੀ ਬੋਸ਼ ਦਾ ਹੀ ਆ ਗਿਆ ਹਨਾ,
ਹਾਂਜੀ, ਆਹ ਵਾ ਕਿ ਉਹ ਜਿਹੜੀ ਬਾਕੀ ਇਹ ਚੀਜ਼ ਆਪਾਂ ਨੂੰ ਆਪਾਂ ਨੂੰ ਨਹੀਂ ਜਾਣਕਾਰੀ ਇਹ ਚੀਜ਼ ਦੀ।
ਰੇਲਿੰਗ ਸਿਸਟਮ ਆ। ਆ ਇਹਦੇ ਉੱਤੇ ਉੱਤੇ ਚੇਂਜ ਹੋਣਾ।
ਹਾਂਜੀ ਹਾਂਜੀ।
ਹੂੰ ਹੋਰ ਗੱਲਾਂ ਦੀਆਂ ਗੱਲਾਂ, ਜਿਹੜੇ ਆਪਣੇ ਇੰਡੀਅਨ ਬ੍ਰਾਂਡ ਆ ਨਾ ਪਤੰਦਰ, ਲੋਹਾ ਬਹੁਤ ਲਾਉਂਦੇ ਆ ਇੰਜਨ ਉਂਜਨ ਨਾ।
ਬਹੁਤ ਜ਼ਿਆਦਾ ਇੰਜਣ ਵੇਖੋ ਸਹੀ ਤੁਸੀਂ।
ਹਾਲੈਂਡ ਦਾ ਇੰਜਨ ਇੱਥੇ ਖਤਮ ਹੋ ਜਾਂਦਾ ਹੋਣਾ।
ਹੂੰ ਹੂੰ ਹਾਂਜੀ ਹਾਂਜੀ, ਇਹਨੂੰ ਅੱਧਾ ਵਾ
ਇਹ ਇਹਦਾ ਮੈਂ ਕਹਿੰਦਾ ਵੀ ਇੱਕ ਗਿੱਠ ਹੀ ਲੰਮਾ ਉਹਦੇ ਨਾਲ ਹਨਾ, ਵੀ ਇਸ ਗੱਲੋਂ ਕਰਮਾਂ ਵਾਲੇ ਨਾ ਲੋਹਾ ਲਾਉਣ ਲਾਉਣੀ।
ਗੇਠ ਹੀ ਵੱਧ ਇਹਨੂੰ। ਹਾਂਜੀ। ਨਹੀਂ, ਲੋਹਾ ਬਹੁਤ ਜ਼ਿਆਦਾ ਲਾਇਆ ਇਹਨੂੰ ਤੇ।
ਹੂੰ ਨਿੱਗਰ ਆ ਟਰੈਕਟਰ ਚੁੱਲ੍ਹੇ ਚੱਲੇ ਦਾ ਨਾ,
ਇਸ ਹਾਂਜੀ, ਇਸੇ ਗੱਲੋਂ ਲਿਆ ਵੀ ਇਹਨੂੰ ਵੀ।
ਪਤਾ ਲੱਗਦਾ ਚੀਜ਼ ਦਾ ਵੀ ਹੈਵੀ ਆ।
ਹਾਂਜੀ, ਪਤਾ ਲੱਗਦਾ।
ਬਾਕੀ ਪਾਵਰ ਸਟੀਅਰਿੰਗ ਸਟੂਰਿੰਗ ਉਹਦੇ ਵਾਂਗੂ ਕਿਵੇਂ? ਤੁਹਾਡੇ ਕੋਲ ਤਾਂ ਹੁਣ ਦੋਵੇਂ ਹੀ ਆ, ਸਲੋ ਰੇਸ ਤੇ ਵਧੀਆ ਕੰਮ ਕਰਦੇ ਆ,
ਵਧੀਆ ਕਰੀ ਜਾਂਦਾ ਹਲੇ ਤੱਕ ਤੇ, ਬਾਕੀ ਤੁਹਾਨੂੰ ਪਤਾ ਵੀ ਕੋਈ ਸਾਲ ਡੇਢ ਸਾਲ ਨੂੰ ਪਤਾ ਲੱਗਣਾ ਇਹਦਾ ਅਸਲੀ ਅਸਲੀ ਰੰਗ ਇਹਨੇ ਉਦੋਂ ਤੱਕ ਵਿਖਾਉਣੇ ਆ।
ਨਤੀਜਾ ਬਾਅਦ ਚੋਂ ਨਿਕਲੂ। ਹੂੰ
ਬਸ ਇਹ ਵੀ ਨਾ ਛੇੜ ਖਾਨੀ ਨਹੀਂ ਕੋਈ ਵੀ ਕਰਨੀ
ਨਾ ਹੀ ਕਰਿਓ, ਕਿਉਂਕਿ ਚੀਜ਼ ਮੈਂ ਤਾਂ ਇਹ ਕਹਿੰਦਾ ਜਿੰਨਾ ਚਿਰ ਚੀਜ਼ ਗਰੰਟੀ 'ਚ ਆ ਉਹਨਾਂ ਚਿਰ ਤਾਂ ਵੈਸੇ ਹੀ ਨਹੀਂ ਚਾਹੀਦੀ।
ਬਾਹਰੋਂ ਇੱਧਰ। ਹਾਂਜੀ ਹਾਂਜੀ ਹਾਂਜੀ।
ਜਿਵੇਂ ਦੂਜੇ ਵੀ ਤੁਹਾਡੇ ਜਿਹੜੇ ਤੁਸੀਂ ਨਵੇਂ ਲਏ ਨਾ।
ਲਿਆ ਹੀ ਇਸੇ ਕਰਕੇ ਤਾਂ John Deere ਲੈਂਦੇ, ਹੌਲੈਂਡ ਲੈਂਦੇ, ਉਹਨਾਂ ਨਾਲ ਕਰਨਾ ਪੈਣਾ ਕੋਈ ਨਾ ਕੋਈ।
ਹੂੰ ਇੱਕ ਇਹ ਤਾਂ ਗੱਲ ਪੱਕੀ ਬਖਸ਼ਣਾ ਮੇਰੇ ਨਾਲ ਵੀ।
ਹਾਂਜੀ,
ਚਲੋ ਕਈ ਵੀਰ ਹੁਣ John Deere ਤੇ ਹਾਲੈਂਡ ਦੋਨਾਂ ਦਾ ਕੋਈ ਨਾ ਕੋਈ ਮੋਡੀਫਿਕੇਸ਼ਨ ਭਾਲਦੇ ਆ,
ਉਹਨਾਂ ਨਾਲ ਕਰਨਾ ਪੈਣਾ ਕੋਈ ਨਾ ਕੋਈ। ਇਹਨੂੰ ਵੇਟ ਵੀ ਇਹਨੂੰ ਵੇਟ ਵੀ ਦਿੱਤੇ ਆ, ਸਬਸਿਡੀ ਦਿੱਤੀ, ਸਭ ਕੁਝ ਦਿੱਤਾ, ਲੱਖ ਰੁਪਏ ਦਾ ਇਹਨੂੰ ਉਹਦਾ ਸਮਾਨ ਵੱਧ ਦਿੱਤਾ।
ਜਿਵੇਂ ਦਾ ਟੇਸਟ ਆਪਣਾ ਨਾ। ਹੂੰ ਲੱਖ ਰੁਪਏ ਦਾ ਵੈਸੇ, ਕਿਉਂਕਿ ਬਹੁਤ ਹੈਵੀ ਆ।
ਆ ਜੂ ਇਹਦਾ ਜਿਹੜਾ ਦਿੱਤਾ ਹੁਣ। ਹਾਂਜੀ, ਆਹ ਮਗਰਾਟ ਹੈ ਜਿਹੜੇ, ਇਹ ਜੂ ਨਾਲ ਫਿੱਟ ਆ, ਜੂ ਧਰੇ ਧੁਰੇ ਨਾ ਥੱਲੇ, ਉਹ ਵੀ ਬਹੁਤ ਇਹਦੀ ਵਧੀਆ ਚੀਜ਼ ਆ, ਹਾਂਜੀ, ਹੈਵੀ ਆ।
ਹੂੰ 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 ਬਹੁਤ ਹੈਵੀ ਆ। ਆਪਣੇ ਨਾ ਇੱਕ ਸਰਦਾਰ ਜੀ ਆ, ਉਹਨਾਂ ਮੈਨੂੰ ਸੋਨਾਲੀਕਾ ਦੀ ਨਾ ਪੂਰੀ ਡੀਪਲੀ ਡਿਟੇਲ ਦਿੱਤੀ ਸੀ, ਇੰਨੀ ਸੋਹਣੀ ਨਾ।
ਹਾਂਜੀ, ਆ ਵੇਖੋ ਮਗਰਾਟ ਫਿੱਟ ਵੇਖੋ ਕਿੱਦਾਂ ਆ, ਰਬਟਾਂ ਦੇ ਕੇ ਵਿੱਚ ਨਾ ਵੇ ਕਿੱਦਾਂ ਫਿੱਟ ਕੀਤਾ ਵੀ ਹਿੱਲਣ ਵਾਲਾ ਕੰਮ ਹੀ ਕੋਈ ਨਹੀਂ ਹੈਗਾ।
ਹੂੰ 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 ਪੂਰਾ ਓਕੇ ਆ ਗਏ, ਚੀਜ਼ ਸੋਹਣੀ ਬਣੀ ਆ।
ਹੂੰ
ਬਾਕੀ ਇਹਦੀ ਆਹ ਚੀਜ਼ ਨੂੰ ਦਿਖਾ ਦੇ, ਤਿੰਨ ਸੁਰਾਖ ਆ, ਆਮ ਟਰੈਕਟਰਾਂ ਨੂੰ ਦੋ ਹੀ ਆਉਂਦੇ ਆ।
ਵਧੀਆ ਬਣਾਈ ਚੀਜ਼ ਇਹਨਾਂ। ਆਹੋ, ਇਹ ਆਂਦੇ ਆ ਵੀ ਜੇ ਇੱਥੇ ਕਰ ਦਾਂਗੇ ਤੇ ਲਿਫਟ ਇਹ ਵੀ ਜਿਹੜੀ ਕੋਈ ਜਿੱਥੇ ਨਾ ਚੁੱਕਿਆ ਨਾ ਦੋ ਤਿੰਨ ਕੁਆਂਟਲ ਵੇਣ ਵੱਧ ਚੁੱਕੂਗਾ।
ਵੱਧ ਘੱਟ। ਹਾਂ, ਹੂੰ, ਵਜਨ ਵੱਧ ਚੱਕ ਲੇਗਾ, ਫਰਕ ਪੈਂਦਾ।
ਹੂੰ, ਇਹ ਵੀ ਵੇਖਾਂ ਕਿਤੇ ਨਾ ਕਿਤੇ ਲੈ ਕੇ ਪੰਗਾ ਨਾ।
ਇਹਦੇ ਨਾਲ ਤੁਸੀਂ ਕਰ ਹੀ ਲੈਣਾ ਸਾਰਾ ਕੁਝ। ਇਹ ਤੁਸੀਂ
ਨਹੀਂ, ਉਹਦਾ ਪੰਗਾ ਨਹੀਂ ਉਹਨਾਂ ਲੈਣਾ, ਇਹਨਾਂ ਇਹ ਪੰਗੇ ਤੇ ਲੈਣੇ ਨਾ ਜੋ ਏਜੰਸੀ ਵਾਲਿਆਂ ਦੇ।
ਜ਼ੋਰ ਤਾਂ ਹੁਣ ਵੇਖਣਾ ਹੀ ਆ,
ਜ਼ੋਰ ਤੇ ਵੇਖਿਆ ਵਾ, ਜ਼ੋਰ ਤੇ ਬਹੁਤ ਲਾਉਂਦਾ ਟਰੈਕਟਰ, ਜ਼ੋਰ ਲਾਉਂਦਾ ਵਾ, ਜ਼ੋਰ ਵੱਲੋਂ ਨਹੀਂ ਗੱਲ ਕੋਈ ਵੀ।
ਲਾਉਂਦਾ ਪੂਰਾ।
ਬਾਕੀ ਸੀ ਆਰ ਡੀ ਟਰੈਕਟਰ ਤੁਹਾਨੂੰ ਪਤਾ ਹੀ ਹੈ, ਜੋ ਆਂਦੇ ਵੀ ਰੀਜਨਲ ਇਦਾਂ ਹੀ ਵਧੀਆ ਚੱਲਦੇ ਆ।
ਹੂੰ, ਇਦਾਂ ਹੀ ਵਧੀਆ ਚੱਲਦੇ ਆ।
ਉੱਦਾਂ ਵੀ ਆਪਾਂ ਸੁਣੀਦਾ ਹੀ ਆ, ਬਾਕੀ ਵਾਹ ਕੇ ਵੇਖ ਲਿਆ ਆਪਾਂ।
ਹੂੰ, ਹਾਂ
ਸੀ ਆਰ ਡੀ ਤੋਂ ਡਰਦੇ ਬਹੁਤ ਹੀ ਅਸੀਂ, ਪਰ।
ਹਾਂ।